ਅੱਜ ਦੀ ਸੱਥ ਪਿੰਡ Jeuli ਵਿਖੇ।
ਉਦੋਂ ਫਿਰ ਸਭ ਤੋਂ ਔਖੀ ਪੜ੍ਹਾਈ ਕਿਹੜੀ ਲੱਗਦੀ ਸੀ?
यहाँ छोटा स्कूल वगैरह काद की बात कर रहा।
ਕਿਸੇ ਦੇ ਤਵਾ ਤੁਵਾ ਲਾਉਣਾ ਸਭ ਤੋਂ ਵੱਧ ਤੁਸੀਂ ਲਾਉਂਦੇ ਹੋਵੋਗੇ।
ਆਹੋ, ਤਵਾ ਵੀ ਲੈ ਲੈ ਜਦੋਂ ਹਾਸਾ ਖੇਲਾਂ ਜੀ ਫਿਰ ਤਾਂ।
ਨਾਮ ਫਕੀਰ ਕਿੰਨੀ ਬੁਰੀ ਲਾਈ ਹੈ। ਅੱਜ ਕੁੱਟ ਪਈ ਹੈ?
ਹਾਂਜੀ, ਬੜੀ।
ਕਿਹੜੀ ਗੱਲ ਪਈ?
ਭਾਂਡੇ ਖੜਕਾਤੇ ਸੀ ਦੁਪਹਿਰੇ 'ਚ।
ਤੇ ਥੱਪੜ ਮਾਰਾਂ ਦੇ ਮੂੰਹ ਕੇ ਉੱਪਰ ਦੇ ਨੇ ਕਰਾਂ ਦੇ ਡੱਕ ਦੇਗੀ।
ਕੋਈ ਭਾਸ਼ਾ ਨਹੀਂ ਸਿੱਖੀ?
ਨਾ, ਇੰਗਲਿਸ਼ ਵੀ ਬੋਲ ਲੈਂਦੇ ਵਿੱਚ ਵਿੱਚ ਥੋੜ੍ਹੀ ਬਹੁਤੀ। ਜਦ ਇਹ ਨਾ ਟਰਾਈ ਟਰਾਈ ਅਗੇਨ, ਉਸਕਾ ਮੋਰਲ ਟਰਾਈ ਟਰਾਈ ਅਗੇਨ।
ਤਾਰ ਤੂਰ ਜਾਂ ਇੱਧਰ ਉੱਧਰ ਲੱਗ ਗਈ ਹੋਵੇ, ਕਦੇ ਪਟਾਕੇ ਪਟੂਕੇ ਪਏ ਹੋਣ?
ਭਾਜੀ ਕਈ ਪੈ ਵੀ ਜਾਂਦੇ ਆ।
ਜੇ ਲੈਣਾ ਤੁਸੀਂ ਜੜ ਥੱਲੇ ਲੈ ਲਓ ਕੋਈ ਵੀ।
ਨਾ, ਅੱਜ ਨਹੀਂ ਲੈ ਸਕਦੇ ਜੀ।
ਸਭ ਕੇ ਘਰਾਂ ਮਾ ਜਾਣੀ ਨਾ ਗੱਲ। ਇਤਨਾ ਆਨੰਦ ਇਸ ਪੰਚਾਇਤ ਕੇ ਅੰਦਰ ਵੀ ਆਇਆ ਵੀ ਹਮੇਂ ਕੀ ਸਿਫਤ ਨਹੀਂ ਕਰ ਸਕਦੇ ਪੰਚਾਇਤ ਕੀ।
ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜ੍ਹੀਆ, ਤੁਸੀਂ ਦੇਖ ਰਹੇ ਹੋ PTC News, ਤੁਹਾਡਾ ਫੇਵਰਟ ਸ਼ੋਅ ਸੱਥ ਲੈ ਕੇ ਹਾਜ਼ਰ ਹਾਂ। ਅੱਜ ਦੀ ਸੱਥ ਪਿੰਡ Jeuli ਵਿਖੇ, ਇਹ ਮੋਹਾਲੀ ਜ਼ਿਲ੍ਹੇ ਦਾ ਪਿੰਡ ਆ। ਉਰੇ ਬਜ਼ੁਰਗ ਬੈਠੇ ਆ, ਨੌਜਵਾਨ ਵੀਰ ਬੈਠੇ ਆ। ਆਓ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਜਾਣਦੇ ਹਾਂ ਜ਼ਿੰਦਗੀ ਦੇ ਤਜਰਬੇ। ਆਓ ਚੱਲੀਏ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਕੀ ਨਾਮ ਹੈ ਜੀ?
ਗੁਰਮੇਲ ਸਿੰਘ।
ਠੀਕ ਹੈ ਬਾਈ, ਤੁਸੀਂ ਕੀ ਕਰਦੇ ਜੀ?
ਮੈਂ ਹੈਲਥ ਡਿਪਾਰਟਮੈਂਟ ਮਾ ਦੇ ਸਰ ਰਿਟਾਇਰਮੈਂਟ ਆ।
ਠੀਕ ਹੈ ਜੀ, ਕਿ ਕਿਹੜੇ ਡਿਪਾਰਟਮੈਂਟ 'ਚ ਸੀ?
Health department.
ਠੀਕ ਹੈ ਬਾਈ, ਡਿਊਟੀ ਦੌਰਾਨ ਕੋਈ ਯਾਦਾਂ ਹੋਣਗੀਆਂ ਸਾਡੇ ਨਾਲ ਸਾਂਝੀਆਂ ਕਰੋ, ਕੋਈ ਵਧੀਆ ਯਾਦ।
ਹਾਂਜੀ। ਨਹੀਂ, ਸਾਡੀ ਤੇ ਉਹ ਆ ਵੀ ਡਿਊਟੀ ਪਿਆਰ ਗੱਲ ਕਰੀ ਆ, ਸੇਵਾ ਸਮਝ ਕੇ ਕਰੀ।
ਜੀ।
ਠੀਕ ਹੈ ਨਹੀਂ?
ਜੀ।
ਕਿਸੇ ਬਾਰੇ ਉਹ ਨਹੀਂ ਰਿਸ਼ਵਤ ਨਹੀਂ ਲਈ ਹੈ।
ਜੀ ਜੀ ਜੀ।
ਠੀਕ ਹੈ ਨਹੀਂ? ਸੱਚਾ ਸੁੱਚਾ ਕੰਮ ਕਰਿਆ।
ਜੀ।
ਠੀਕ ਹੈ ਨਹੀਂ?
ਠੀਕ ਹੈ ਜੀ।
ਹਾਂ।
ਬਾਈ ਡਿਊਟੀ ਕਿੱਧਰ ਰਹੀ ਹੈ ਜੀ?
ਡਿਊਟੀ ਮੇਰੀ ਪਟਿਆਲਾ ਰਿਹਾ ਦੋ ਸਾਲ ਮੈਂ।
ਠੀਕ ਹੈ ਜੀ।
ਪਟਿਆਲੇ ਦੇ ਬਾਅਦ ਮੈਂ ਪੰਜ ਸਾਲ ਰਿਹਾ Derabassi.
ਠੀਕ ਹੈ ਜੀ।
ਕੁਛ ਸਮਾਂ ਮੈਂ ਲਾਲੜੂ ਰਿਹਾ।
ਠੀਕ ਹੈ ਜੀ।
ਤੀਹ ਸਾਲ ਕੀ ਸਰਵਿਸ ਮੇਰੀ ਪਿੰਡ ਬਸੌਲੀ ਆ, ਮਹਾਂ ਕੀ ਆ।
ਠੀਕ ਹੈ ਜੀ।
ਚਾਲੀ ਸਾਲ ਮੈਂ ਨੌਕਰੀ ਕਰੀ।
ਠੀਕ ਹੈ ਬਾਈ ਜੀ।
ਹਾਂ ਜੀ।
ਬਾਈ ਜੀ ਕੋਈ ਪਿੰਡ ਦੀ ਪੁਰਾਣੀ ਯਾਦ ਦੱਸੋ ਸਾਡੇ ਨਾਲ, ਪਹਿਲਾਂ ਪਿੰਡ ਕਿੱਦਾਂ ਦਾ ਸੀ, ਹੁਣ ਕਿੱਦਾਂ ਦਾ?
ਦੇਖੋ, ਇੱਕ ਚੀਜ਼ ਹੈ ਵੀ ਮਨ ਨੂੰ ਜਿਤਨਾ ਆਨੰਦ ਇਸ ਪੰਚਾਇਤ ਕੇ ਅੰਦਰ ਵੀ ਆਇਆ ਵੀ ਹਮੇਂ ਕੀ ਸਿਫਤ ਨਹੀਂ ਕਰ ਸਕਦੇ ਪੰਚਾਇਤ ਕੀ।
ਜੀ। ਜੀ।
ਠੀਕ ਹੈ ਨਹੀਂ?
ਜੀ।
ਵਿਕਾਸ ਕੇ ਬਾਰੇ ਮੈਂ ਇਨਕੀ ਬਹੁਤ ਅੱਛੀ ਸੋਚ ਆ।
ਜੀ।
ਸਰਪੰਚ ਬਹੁਤ ਅੱਛਾ ਆਦਮੀ ਆ।
ਜੀ।
ਕੋਈ ਕਿਸੇ ਦਾ ਕਿਸੇ ਨੂੰ ਦਿੱਕਤਦਾਰੀ ਨਹੀਂ।
ਜੀ ਜੀ।
ਜਦ ਮਰਜ਼ੀ ਕਿਸੇ ਟਾਈਮ ਚਲੇ ਜਾਓ ਸਾਈਨ ਕਰਵਾਉਣ, ਜਦੀ ਕਰਾ ਅਗਲਾ।
ਜੀ।
ਅੱਛਾ ਸਰਪੰਚ ਆ, ਹਰੇਕ ਕੀ ਸੁਣਾਈ ਕਰ ਰਿਹਾ।
ਜੀ ਜੀ। ਜੀ ਜੀ।
ਕੋਈ ਮਤਲਬ ਪਾਰਟੀ ਬਾਜੀ ਵਾਲੀ ਕੀ ਕੋਈ ਬਾਤ ਨਹੀਂ ਹੈ।
ਜੀ। ਬਾਈ ਪੜ੍ਹਾਈ ਕਿੰਨੀ ਕੀਤੀ ਤੁਸੀਂ?
ਬਸ ਪੜ੍ਹਿਆ ਪੁੜਿਆ ਵੀ ਤਾਂ ਮੈਂ ਥੋੜ੍ਹੀ ਬਹੁਤ ਆ।
ਨਹੀਂ ਫਿਰ ਹੈਲਥ ਡਿਪਾਰਟਮੈਂਟ ਜੋਬ ਕਰਦੇ ਸੀ ਤਾਂ ਕਰਕੇ ਪੁੱਛਿਆ।
ਨਹੀਂ, ਥੋੜ੍ਹੀ ਪੜ੍ਹਿਆ ਵੀ ਉਸ ਜ਼ਮਾਨੇ ਮੈਂ ਕਹਾਂ ਦੀ ਪੜ੍ਹਾਈ।
ਜੀ ਜੀ।
ਹਾਂ, ਪੰਜ ਚਾਰ ਪੜ੍ਹਿਆ ਵੀ।
ਕਿੰਨਾ ਫਿਰ ਵੀ ਕਿੰਨਾ ਪੜ੍ਹੇ? ਪੰਜ ਚਾਰ ਪੜ੍ਹ ਕੇ ਨੌਕਰੀ ਫਿਰ ਕਿਵੇਂ ਮਿਲੀ ਸਰਕਾਰੀ?
ਬਈ ਇਤਨੀ ਮਾਲਕ ਨੇ ਕਰ ਦੀ ਕਿਰਪਾ ਹੈ ਵੀ ਮਾਲਕ ਨੇ ਕਰ ਦੀ ਕਿਰਪਾ, ਜੇ ਤੁੱਕੀ ਛਤਰ ਜਾਇਆ ਹੋ ਜਾ ਫਿਰ ਕਿਆ ਕਮੀ।
ਜੀ। ਠੀਕ ਹੈ। ਬਿਲਕੁਲ ਬਿਲਕੁਲ।
ਠੀਕ ਹੈ ਕਿ ਨਹੀਂ?
ਜੀ ਜੀ।
ਇਹ ਜਾਣ ਤੇ ਮੇਰੀ ਗੱਲ ਦੇ ਸਾਰੇ ਪੜ੍ਹੇ ਲਿਖੇ ਤੇ ਨੌਕਰੀ ਮੈਂ ਵੀ ਕਰ ਗਿਆ, ਵਧੀਆ ਕਰੀ, ਐਨ ਠੋਕਾ ਕਰੀ, ਕਦੀ ਝੁਕਿਆ ਨਹੀਂ ਕਿਸੇ ਕੇ ਗਾੜੀ।
ਜੀ। ਵਧੀਆ। ਹਾਂ। ਜੀ।
ਠੀਕ ਹੈ ਨਹੀਂ?
ਜੀ ਜੀ।
ਡਿਊਟੀ ਤੇ ਮਤਲਬ ਸਭ ਤੋਂ ਪਹਿਲਾਂ ਜਾਣਾ ਡਿਊਟੀ ਪਰ, ਬਾਅਦ ਮਾ ਆਉਣਾ।
ਜੀ। ਜੀ।
ਠੀਕ ਹੈ ਨਹੀਂ, ਰਿਕਾਰਡ ਦਾ, ਠੀਕ ਹੈ ਨਹੀਂ।
ਬਈ ਤੁਹਾਡੇ ਜਿਹੜਾ ਪਿੰਡ ਦੇ ਤੁਹਾਡਾ ਹਾਣੀ ਕਿਹੜਾ ਬਚਪਨ ਦਾ ਉਰੇ ਬੈਠਾ ਕੋਈ?
ਇਹ ਮੇਰੇ ਆਣੀ ਤਾਂ ਕੋਈ ਹੈ ਨਹੀਂ ਉਰਾ ਵੀ, ਮਤਲਬ ਇਸਕਾ ਡੈਡੀ ਦਾ ਉਹ ਬੰਦਾ ਬੈਠਿਆ, ਉਹ ਵਿਚਾਰਾ ਗੁਜ਼ਰ ਗਿਆ।
ਜੀ ਜੀ।
ਠੀਕ ਹੈ ਨਹੀਂ।
ਠੀਕ ਹੈ ਜੀ।
ਮੇਰੀ ਸੱਤਰ ਸਾਲ ਉਮਰ ਆ।
ਜੀ।
ਇਹ ਵੀ ਮੈਂ ਰਿਟਾਇਰਮੈਂਟ ਆ, ਠੀਕ ਹੈ ਕਿ ਨਹੀਂ?
ਜੀ ਜੀ ਬਿਲਕੁਲ।
ਹਾਂ ਜੀ।
ਬਈ ਜਦੋਂ ਤੁਸੀਂ ਪੜ੍ਹਦੇ ਹੁੰਦੇ ਸੀਗੇ, ਉਦੋਂ ਫਿਰ ਸਭ ਤੋਂ ਔਖੀ ਪੜ੍ਹਾਈ ਕਿਹੜੀ ਲੱਗਦੀ ਸੀ, ਕਿਹੜਾ ਸਬਜੈਕਟ?
ਹਾਂ ਜੀ, ਸ਼ਾਇਦ ਕਿਆ ਦਾ ਉਹੀ ਫੱਟੀ ਸੀ ਲੈ ਕੇ ਉਹਦਾ ਪਿੱਛਾ ਚਲਿਆ ਕਰਾਂ ਦੇ ਜਾਂ ਛੋਟਾ ਸਕੂਲ ਹੋਇਆ ਕਰਾ, ਕਾਦ ਕੀ ਬਾਤ ਕਰ ਰਿਹਾ।
ਹਾਂ ਹਾਂ।
ਫੱਟੀ ਕਦੀ ਧੋ ਵੀ ਲੈ ਜਾਂਦੇ, ਕਦੀ ਨਹੀਂ ਵੀ ਧੋ ਲੈਂਦੇ, ਠੀਕ ਹੈ ਕਿ ਨਹੀਂ?
ਬਈ ਫੱਟੀਆਂ ਪਿੱਛੇ ਲੜੇ ਲੁੜੇ ਵੀ ਹੋ ਜਾਂ ਫੱਟੀਆਂ ਸੁਕਾਉਣ ਨੂੰ ਲੈ ਕੇ?
ਹਾਂ, ਉਹ ਨਿਊ ਅੱਲਾ ਆਮ ਦਾ ਨਿਊ ਦੇਖਾਂ ਦੇ ਉਰੇ ਤੇ ਕਦ ਰਿਕਣਾ ਫੱਟੀ ਆਉਣੀ ਪਈ ਹੈਗਾ, ਠੀਕ ਹੈ ਕਿ ਨਹੀਂ?
ਠੀਕ ਹੈ
ਉਹ ਕੱਚਾ ਸਾ ਉਰਾ ਸਕੂਲ ਹੋਆ ਦਾ, ਪਾਣੀ ਪੀਣੇ ਨੂੰ ਨਹੀਂ ਮਿਲਾ ਤਾਂ ਬੁਰਾ ਹਾਲ ਤਾਂ, ਠੀਕ ਹੈ ਕਿ ਨਹੀਂ?
ਜੀ। ਜੀ। ਬਈ ਜਦੋਂ ਫਿਰ ਲਿਖਣ ਨੂੰ ਉਹ ਦਿੰਦੇ ਹੁੰਦੇ ਸੀ, ਕਲਮਾਂ ਨਾਲ ਲਿਖ ਦਿੰਦੇ ਸੀ ਤਾਂ ਨਾ ਸਿਆਹੀ ਦੇ ਨਾਲ।
ਹਾਲ ਮੈਂ ਕਹਿ ਗਿਆ ਪਹਿਲਾਂ ਸਹੀ ਘੋਲਾਂ ਦੇ, ਫਿਰ ਕੀ ਗੱਲ ਲਿਖਾਂ ਦੇ ਅੱਬਲਾਂ ਧਰਤੀ ਉੱਪਰ ਲਿਖਵਾਈ ਜਾਂ ਦੇ ਜਦ ਤਾਂ ਐਸਾ ਹਾਲ ਦਾ, ਠੀਕ ਹੈ ਕਿ ਨਹੀਂ?
ਜੀ ਜੀ
ਫਿਰ ਅਗਲੇ ਉਸ ਪਰ ਪਹਾੜੇ ਸੇ ਬੋਲਣ ਲੱਗ ਜਾਂਦੇ, ਕੁਛ ਨੱਠ ਜਾਂਦੇ, ਕੁਛ ਬੋਲ ਦਿੰਦੇ, ਠੀਕ ਹੈ ਕਿ ਨਹੀਂ?
ਜੀ ਜੀ। ਤੁਸੀਂ ਬੋਲ ਦਿੰਦੇ ਸੀ, ਨੱਠ ਜਾਂਦੇ ਸੀ?
ਚੱਲ ਕਰੀ ਦੇ ਜੋ ਘਰਾਂ ਦੇ ਕਦੀ।
ਨਹੀਂ, ਬੋ ਇਹ ਦੱਸੋ ਤੁਸੀਂ ਬੋਲਦੇ ਸੀਗੇ ਭੱਜ ਜਾਂਦੇ ਸੀ?
ਨਹੀਂ, ਉਹ ਅਭੀ ਕਦੀ ਰਿਕਟ ਵੀ ਜਹਾਂ ਦੇ, ਕਦੀ ਬੋਲਦੇ ਹੁੰਦੇ, ਠੀਕ ਹੈ ਕਿ ਨਹੀਂ?
ਹੁਣ ਜਾ ਹੁਣ ਯਾਦ ਨੇ ਪਹਾੜੇ ਕਿ ਹੁਣ ਭੁੱਲ ਭੁੱਲ?
ਬਸ ਇਹ ਕਿਆ ਯਾਦ ਰਹਿ ਗਏ ਜੀ, ਕਹਾਂ ਤੋਂ ਪਹੁੰਚ ਗਈ ਉਮਰ, ਠੀਕ ਹੈ ਕਿ ਨਹੀਂ?
ਠੀਕ ਹੈ। ਬ- ਬਾਈ ਫਿਰ ਕੁੱਟ ਕੁੱਟ ਪੈਂਦੀ ਹੁੰਦੀ ਸੀ ਉਦੋਂ ਮਾਸਟਰ?
ਹਾਂ, ਮਾਰਾਂ ਤੋਂ ਫਾਇਦੇ ਜਦ ਤੁਮ ਥੱਪੜ ਮਾਰਾਂ ਦੇ ਮੂੰਹ ਕੇ ਉੱਪਰ ਦੇ ਕਰਾਂ ਦੇ ਡੱਕ ਦੇਗੀ, ਠੀਕ ਨਹੀਂ?
ਕਿਵੇਂ ਕੁੱਟਦੇ ਹੁੰਦੇ ਸੀ ਮਾਸਟਰ ਉਦੋਂ ਤੁਹਾਨੂੰ? ਠੀਕ ਹੈ।
ਜਦ ਤੋਂ ਘਰ ਕੇ ਨਿਊ ਨਹੀਂ ਕਹਾਂ ਦੇ ਵੀ ਕਿਉਂ ਮਾਰਿਆ, ਇਹ ਤਾਂ ਅਗਲੇ ਚਾਰ ਬੰਦੇ ਲੈ ਕੇ ਪਹੁੰਚ ਜਾਏ, ਮੇਰੇ ਮੁੰਡੇ ਕਾ ਥੱਪੜ ਕਿਉਂ ਮਾਰਿਆ, ਠੀਕ।
ਹੂੰ। ਜੀ ਜੀ ਜੀ। ਹੁਣ ਬਈ ਜਦੋਂ ਤੁਹਾਡੇ ਜਵਾਕ ਪੋਤੇ ਹੋ ਗਏ ਹੁਣ ਤਾਂ ਨਾ, ਪੋਤਿਆਂ ਦੇ ਜਦੋਂ ਥੱਪੜ ਥੁੱਪੜ ਸਕੂਲ 'ਚ ਮਾਸਟਰ ਮਾਰਦੇ ਆ, ਵੈਸੇ ਤਾਂ ਨਹੀਂ ਮਾਰਦੇ, ਫਿਰ ਤੁਸੀਂ ਲਾਂਭਾ ਲੈ ਕੇ ਜਾਂਦੇ ਹੋ ਕਿ ਨਹੀਂ?
ਹਾਂ, ਨਾ ਮੈਂ ਨਹੀਂ ਗਿਆ ਕਦੀ, ਨਾ ਮੈਂ ਕਦੀ ਨਹੀਂ ਗਿਆ, ਠੀਕ ਹੈ।
ਅੱਛਾ। ਠੀਕ ਹੈ। ਬਾਕੀ ਜ਼ਿੰਦਗੀ ਸੰਤੁਸ਼ਟੀ ਹੈ ਪੂਰੀ ਬਈ ਯਾਰੇ?
ਵਧੀਆ ਹੈ ਨਾ, ਹੂੰ, ਮਾਲਕ ਕੀ ਕਿਰਪਾ, ਕੋਈ ਐਸੀ ਬਾਤ ਨਹੀਂ ਹੈ, ਠੀਕ ਹੈ ਕਿ ਨਹੀਂ?
ਜੀ ਜੀ, ਚਲੋ ਵਧੀਆ ਗੱਲ ਹੈ।
ਮੇਰਾ ਨਾਮ ਬਲਜੀਤ ਸਿੰਘ ਹੈ।
ਠੀਕ ਹੈ ਬਾਈ, ਤੁਸੀਂ ਕੀ ਕਰਦੇ ਹੋ?
ਮੈਂ ਤਾਂ ਜੀ ਹੁਣ ਆਰਮੀ 'ਚੋਂ ਰਿਟਾਇਰ।
ਠੀਕ ਹੈ ਠੀਕ ਹੈ ਬਾਈ। ਕਿੱਧਰ ਬਾਈ ਡਿਊਟੀ ਰਹੀ ਸਭ ਤੋਂ ਵੱਧ ਤੁਹਾਡੀ?
ਡਿਊਟੀ ਆਲ ਇੰਡੀਆ ਘੁੰਮਿਆ ਜੀ ਮੈਂ।
ਜੀ।
ਹੁਣ ਲਾਸਟ ਜਿਹੜਾ ਟਰਨ ਉਹ ਸੀ, ਉਹ ਸੀ ਲੇਹ ਦਾ, ਲੇਹ ਤੋਂ ਵਾਪਸ।
ਇਹ ਤਾਂ ਸਭ ਤੋਂ ਵਧੀਆ ਡਿਊਟੀ ਕਰਕੇ ਕਿਹੜੇ ਇਲਾਕੇ 'ਚ ਵਧੀਆ ਲੱਗਿਆ ਤੁਹਾਨੂੰ?
ਦੇਖੋ, ਆਰਮੀ ਦੀ ਡਿਊਟੀ ਹਰ ਇਲਾਕੇ 'ਚ, ਠੰਡਾ ਹੋ ਗਰਮ ਹੋ, ਉਹ ਤਾਂ ਸਾਨੂੰ ਸਾ ਮਤਲਬ ਮਾਹੌਲ ਦੇ ਹਿਸਾਬ ਨਾਲ ਜਿੱਥੇ ਵੀ ਵਧੀਆ ਲੱਗਿਆ ਉੱਥੇ।
ਜੀ ਉਹ ਤਾਂ ਹੁੰਦੀ ਆ, ਵੈਸੇ ਤੁਹਾਨੂੰ ਕਿਹੜਾ ਇਲਾਕਾ ਸਭ ਤੋਂ ਵਧੀਆ ਲੱਗਾ? ਸਭ ਤੋਂ ਵਧੀਆ ਮਾਹੌਲ ਕਿਹੜੇ ਇਲਾਕੇ ਦਾ ਲੱਗਿਆ?
ਲੇਹ ਦਾ ਲੱਗਿਆ, ਸ਼੍ਰੀਨਗਰ, ਲੇਹ, ਇਹਨਾਂ ਦਾ ਥੋੜ੍ਹਾ ਵਧੀਆ ਰਹਿੰਦਾ ਸੀ ਬੰਦਾ, ਕੋਈ ਸੁਸਤੀ ਨਹੀਂ, ਕੋਈ ਕੁਛ ਨਹੀਂ, ਮਤਲਬ ਅਲਰਟ ਰਹਿਣਾ ਚੌਵੀ ਘੰਟੇ ਵੀ ਹਾਂ ਪਤਾ ਨਹੀਂ।
ਲੇਹ ਦਾ। ਹੂੰ। ਜੀ ਜੀ। ਕੋਈ ਡਿਊਟੀ ਦੌਰਾਨ ਕੋਈ ਯਾਦ ਸਾਡੇ ਨਾਲ ਸਾਂਝੀ ਕਰਨੀ ਹੋਵੇ ਕੋਈ?
ਨਹੀਂ, ਡਿਊਟੀ ਦੌਰਾਨ ਤਾਂ ਇੱਦਾਂ ਦਾ ਕੋਈ ਐਸਾ, ਕਾਰਗਿਲ ਦੀ ਲੜਾਈ ਸੀ ਜਿਹੜੀ ਉਹ ਅਸੀਂ ਲੜੀ ਸੀ, ਉਦੋਂ ਸਾਡੇ ਨਾਲ ਵੀ ਕਾਫੀ ਮਤਲਬ ਮਹੀਨਾ ਦੋ ਮਹੀਨੇ ਚੱਲਦਾ ਰਿਹਾ ਪ੍ਰੋਗਰਾਮ।
ਠੀਕ ਹੈ ਜੀ। ਜੀ ਜੀ। ਬਈ ਕਾਰਗਿਲ ਦੀ ਯੁੱਧ ਤੁਸੀਂ ਆਪ ਖੁਦ ਲੜਿਆ ਵਾ ਅਤੇ ਹਾਂ ਹੁਣ ਪਿੱਛੇ ਜੰਗ ਲੱਗ ਕੇ ਹਟੀ ਆ, ਕਿਹੜੀ ਜੰਗ ਤੁਹਾਨੂੰ ਜ਼ਿਆਦਾ ਖਤਰਨਾਕ ਲੱਗੀ, ਕਾਰਗਿਲ ਵਾਲੀ ਜਾਂ ਜਿਹੜੀ ਆ ਹੁਣ ਹੋਈ ਸੀਗੀ ਮਜਾਲਾਂ ਮਜੂਲਾਂ ਦੇ ਜਿਹੜਾ ਉੱਡਦੀਆਂ ਦਿਖੀਆਂ ਨੇ ਹੁਣ ਵਾਲੀ?
ਨਹੀਂ, ਉਦੋਂ ਜਦੋਂ ਕਾਰਗਿਲ ਦੀ ਲੜਾਈ ਸੀ ਉਹ ਗਰਾਊਂਡ ਦੀ ਲੜਾਈ ਸੀ, ਗਰਾਊਂਡ ਦੀ ਲੜਾਈ ਸੀ।
ਜੀ।
ਹੁਣ ਤਾਂ ਮਝੈਲਾਂ ਦੀ ਲੜਾਈ, ਫਿਰ ਵੀ ਖਤਰਾ ਤਾਂ ਰਹਿੰਦਾ, ਪਤਾ ਨਹੀਂ ਕਿੱਥੇ ਡਿੱਗ ਜੇ ਆ ਕੇ ਮਝੈਲ।
ਬਿਲਕੁਲ ਬਿਲਕੁਲ।
ਅਤੇ ਜਿਹੜੀ ਪਹਾੜੀ ਚੜ੍ਹਨੀ, ਉਹ ਜਿਹੜਾ ਟਾਰਗੇਟ ਹੁੰਦਾ ਵੀ ਹਾਂ ਰਾਤ ਨੂੰ, ਦਿਨੇ, ਸਵੇਰੇ ਚਾਰ ਵਜੇ ਜੋ ਵੀ ਹੁੰਦਾ, ਉਹ ਫੌਜ ਦਾ ਸੀਕਰਟ ਹੁੰਦਾ, ਉਹ ਤਾਂ ਫਿਰ ਟਾਈਮ 'ਤੇ ਹੀ ਦੱਸਦੇ ਕੀ ਕਰਨਾ।
ਜੀ ਜੀ। ਉਹ ਕੀ ਕਰਨਾ।
ਹਾਂ,
ਇਹ ਲੜਾਈ ਹੁਣ ਵਾਲੀ ਖਤਰਨਾਕ ਲੱਗੀ ਹੈ ਤੁਹਾਨੂੰ ਜਾਂ ਪਹਿਲਾਂ ਤੁਹਾਡੀ ਉਹ ਵਾਲੀ ਸੀ?
ਨਹੀਂ, ਜਿਹੜੀ ਹੁਣ ਵਾਲੀ ਆ ਉਹ ਤਾਂ ਦੇਖੋ ਇੱਕ ਲੜਾਈ ਇਹੋ ਜਿਹੀ ਆ, ਮਤਲਬ ਉਹਦੇ ਜਵਾਨਾਂ ਦਾ ਹੁੰਦਾ ਤਾਂ ਹੈ ਇਕੱਠ, ਪਾਵਰ ਮੇਨ ਪਾਵਰ ਵੀ ਬਹੁਤ ਜ਼ਰੂਰੀ ਆ।
ਜੀ।
ਅਤੇ ਜਿਹੜੀ ਅੱਜ ਦੀ ਲੜਾਈ ਆ ਉਹ ਗੋਲੇ ਬਰੂਦਾਂ ਵਾਲੀ, ਅਤੇ ਉਹ ਜਿੱਥੇ ਮਝੈਲ ਡਿਗਰੀ ਸਥਿਤ ਕਰ ਦਿੰਦੇ ਆ, ਉੱਥੇ ਡਿੱਗਣਾ ਜਾ ਕੇ ਉਹਨੇ, ਉੱਥੇ ਤਬਾਹੀ ਮਚਾਉਣੀ।
ਜੀ ਜੀ ਜੀ।
ਅਤੇ ਜਿਹੜੀ ਮੇਨ ਪਾਵਰ ਹੁੰਦੀ ਉਹ ਤਾਂ ਫਿਰ ਜਿੱਥੇ ਕਬਜ਼ਾ ਲੈਣਾ, ਕੋਈ ਚੀਜ਼ ਛਡਾਉਣੀ, ਫਿਰ ਉੱਥੇ ਜਾ ਕੇ ਕਬਜ਼ਾ ਕਰਨਾ।
ਬਿਲਕੁਲ। ਫਿਰ ਕਾਰਗਿਲ ਦੀ ਲੜਾਈ ਦੌਰਾਨ ਤੁਹਾਡੀ ਕੋਈ ਯਾਦ ਹੋਣੀ ਹੈ, ਜਾਣੀ ਫੌਜੀਆਂ ਦੀ, ਜਾਣੀ ਉਦੋਂ ਦੀ ਕੋਈ ਯਾਦ ਸਾਂਝੀ ਹੋਈ?
ਯਾਦ ਇਹੀ ਸੀ, ਇੱਕ ਵਾਰ ਅਸੀਂ ਗੱਡੀ 'ਚ ਜਾ ਰਹੇ ਸੀ ਅਤੇ ਅਸੀਂ ਕਹਿ ਰਹੇ ਵੀ ਇਹ ਗੱਡੀ ਇੱਧਰ ਨੂੰ ਨਹੀਂ ਜਾਣੀ ਚਾਹੀਦੀ, ਇਹ ਗੱਡੀ ਇੱਧਰ ਨੂੰ ਜਾਣੀ ਚਾਹੀਦੀ।
ਜੀ। ਜੀ।
ਉਹ ਜਿਹੜਾ ਸਾਡਾ ਅਫਸਰ ਸੀ ਉਹ ਕਹਿੰਦਾ ਨਹੀਂ, ਜਾਣਾ ਇੱਧਰ ਹੀ ਨੂੰ।
ਜੀ।
ਅਤੇ ਜਦੋਂ ਬਫੋਰਸ ਦਾ ਗੋਲਾ ਗਿਰਿਆ ਆ ਕੇ ਅੱਗੇ, ਉਹ ਜਿਹੜੀ ਗੱਡੀ ਦੇ ਅਗਲੇ ਟਾਇਰ ਟੂਰ ਸਾਰੇ ਹਿੱਲ ਹੁੱਲ ਗਏ ਉੱਧਰ, ਅਤੇ ਬੰਦੇ ਤਾਂ ਬਚੇ, ਉਹਦੇ ਜਿਹੜੇ ਪੱਥਰਾਂ ਦੇ ਛਰਰੇ ਸੀ ਉਹ ਵੱ ਵੱਜੇ ਸੀ, ਕਈ ਬੰਦੇ ਜ਼ਖਮੀ ਹੋਏ ਸੀ ਉਹਦੇ 'ਚ।
ਹੂੰ। ਜੀ। ਜੀ ਜੀ।
ਉਹ ਅਸੀਂ ਇੱਕ ਮਤਲਬ ਵੀ ਮੌਤ ਬਿਲਕੁਲ ਨਜ਼ਦੀਕ ਤੋਂ ਦੇਖੀ ਸੀ ਜੀ, ਪਤਾ ਨਹੀਂ ਕੀ ਹੋ ਜਾਣਾ ਸੀ।
ਜੀ, ਬਿਲਕੁਲ ਬਿਲਕੁਲ।
ਹਾਂ,
ਬਈ ਉਸ ਜੰਗ ਦੇ ਦੌਰਾਨ ਸ਼ਹੀਦ ਵੀ ਬਹੁਤ ਹੋਏ ਨੇ ਆਪਣੇ ਵੀ ਤੇ ਉੱਧਰਲੇ ਵੀ ਚਲੋ ਹੋਏ ਆ।
ਬਹੁਤ।
ਉਦੋਂ ਤੁਹਾਨੂੰ ਮੌਤ ਤੋਂ ਕਦੇ ਡਰ ਨਹੀਂ ਲੱਗਿਆ? ਮਤਲਬ ਜਦੋਂ ਦੇਖੀ ਤੁਸੀਂ ਤਾਂ ਅੱਖੀਂ ਦੇਖੀ ਵੀ ਆ ਮਰਦੇ, ਆਪਦੇ ਨਾਲ ਦੇ ਸ਼ਹੀਦ ਹੁੰਦੇ ਵੀ ਦੇਖੇ ਆ ਨਾ ਉਦੋਂ?
ਨਹੀਂ, ਇਹ ਤਾਂ ਇੱਕ ਮਾਹੌਲ ਬਣ ਗਿਆ ਸੀ ਵੀ ਚ ਮੌਤ ਤਾਂ ਇੱਕ ਆਉਣੀ ਆ, ਅੱਜ ਆ ਜੇ ਕੱਲ੍ਹ ਆ ਜੇ।
ਜੀ। ਜੀ, ਕਦੇ ਡਰ ਤਾਂ ਨਹੀਂ ਲੱਗਿਆ ਉਦੋਂ?
ਨਹੀਂ, ਮੌਤ ਤੋਂ ਕਦੇ ਡਰ ਨਹੀਂ, ਉਦੋਂ ਆਉਣੀ ਆਉਣੀ, ਉਦੋਂ ਕੀ ਛੁਪਣਾ।
ਬਿਲਕੁਲ। ਬਈ ਜਦੋਂ ਭਰਤੀ ਤੁਸੀਂ ਹੋਏ ਸੀ ਉਦੋਂ ਕਿੰਨਾ ਕੁ ਮਿਹਨਤ ਕੀਤੀ ਉਦੋਂ?
ਮਿਹਨਤ ਤਾਂ ਅਸੀਂ ਪਹਿਲੀ ਪੜ੍ਹਦੇ ਹੋਏ ਕਰਦੇ ਸੀ, ਉਦੋਂ ਫਿਜ਼ੀਕਲ ਕਾਫੀ ਅੱਛਾ ਸੀ ਉਸ ਟਾਈਮ, ਨੱਬੇ ਦੀ ਗੱਲ ਹੈ।
ਜੀ ਜੀ। ਜੀ।
ਅਤੇ ਉੱਥੇ ਅੱਤਵਾਦ ਦਾ ਵੀ ਬਹੁਤ ਦੌਰ ਸੀ ਉਦੋਂ।
ਬਿਲਕੁਲ।
ਅਤੇ ਉਦੋਂ ਮਤਲਬ ਅਸੀਂ ਖੁਦ ਹੀ ਬਾਹਰ ਖੇਤਾਂ 'ਚ ਕਬੱਡੀ ਕਬੱਡੀ ਖੇਡਦੇ ਰਹਿਣਾ, ਦੌੜਦੇ ਰਹਿਣਾ, ਉਹ ਅੱਜ ਕੱਲ੍ਹ ਨਹੀਂ ਹੈ ਇੰਨਾ।
ਜੀ।
ਅਤੇ ਉਦੋਂ ਪਹਿਲੀ ਫਿੱਟ ਸੀ, ਜਦੋਂ ਫੌਜ 'ਚ ਅਸੀਂ ਭਰਤੀ ਹੋਣ ਗਏ, ਉਦੋਂ ਡੈਡੀ ਮੇਰੇ ਨਾਲ ਗਏ ਸੀ, ਚੰਡੀਗੜ੍ਹ ਭਰਤੀ ਹੋਈ।
ਜੀ। ਜੀ।
ਅਤੇ ਉੱਥੇ ਫਿਜ਼ੀਕਲ ਸੀ, ਫਿਜ਼ੀਕਲ ਅਸੀਂ ਮਿੰਟੋ ਮਿੰਟ ਕੱਢਤਾ, ਉਹਦੇ ਤੋਂ ਅਸੀਂ ਮਾਰ ਹੀ ਨਹੀਂ ਖਾਂਦੇ ਸੀ।
ਜੀ।
ਬਾਕੀ ਪੇਪਰ ਪੂਪਰ ਉਹ ਜਿਹੜੇ ਲੈਟਰ ਲੂਟਰ ਆਉਣਾ ਉਹ ਆ ਹੀ ਜਾਂਦਾ ਸੀ।
ਉਹ ਆਈ ਜਾਂਦੇ।
ਹਾਂਜੀ।
ਬਿਲਕੁਲ ਬਿਲਕੁਲ। ਕੀ ਨਾਮ ਹੈ ਜੀ?
ਖੁਸ਼ੀਦਾਸ ਹੈ ਜੀ।
ਠੀਕ ਹੈ ਬਾਈ, ਤੁਸੀਂ ਕੀ ਕਰਦੇ ਹੋ?
ਮੇਰੀ ਹਲਵਾਈ ਕੀ ਦੁਕਾਨ ਹੈ ਜੀ।
ਠੀਕ ਹੈ, ਫਿਰ ਜਾਣੀ ਪਿੰਡ ਦੇ ਮਠਿਆਈਆਂ ਤੁਸੀਂ ਪਹੁੰਚਾਉਂਦੇ ਹੋ ਹੈਂ?
ਹਾਂਜੀ ਹਾਂਜੀ।
ਜੰਮਣਾ ਜੁੰਮਣਾ ਇਸੀ ਹੱਥ ਮਾ ਸਾਰਾ, ਜੰਮਣਾ ਜੁੰਮਣਾ ਸਭ ਇਸੀ ਹੱਥ ਮਾ।
ਠੀਕ ਹੈ ਬਾਈ। ਹਾਂਜੀ। ਠੀਕ ਹੈ ਬਾਈ। ਬਾਈ ਫਿਰ ਸਭ ਤੋਂ ਸਪੈਸ਼ਲਿਸਟ ਕਿਹੜੀ ਜੇ ਚੀਜ਼ ਹੈ ਤੁਹਾਡੀ?
हमारे लायक तो सारे सस्पेक्ट हैं।
ਨਹੀਂ, ਫਿਰ ਵੀ ਇੱਕ ਕੋਈ ਹੁੰਦੀ ਹੈ ਵੀ ਮਸ਼ਹੂਰ ਕਿਹੜੀ ਚੀਜ਼ ਹੈ ਤੁਹਾਡੀ ਸਭ ਤੋਂ ਜ਼ਿਆਦਾ, ਜਿਹੜੇ ਅਗਲਾ ਕਹਿੰਦਾ ਵੀ ਹਾਂ ਪਿੰਡ ਵਾਲੇ ਜਾਂ ਸਭ ਤੋਂ ਜ਼ਿਆਦਾ ਮਸ਼ਹੂਰ ਆ ਤੁਹਾਡੀ ਕਿਹੜੀ ਚੀਜ਼ ਨੂੰ?
ਮੈਂ ਪਿੰਡ ਵਾਲੇ ਬੈਠੇ ਇਹਨਾਂ ਨੂੰ ਪੁੱਛ ਲਓ ਕਿੰਨੇ ਕਿੰਨੇ ਮਸ਼ਹੂਰ ਆ ਸਾਡੇ 'ਚ ਕੌਣ ਸੀ ਚੀਜ਼ ਹੈ।
ਤੁਸੀਂ ਵੀ ਦੱਸੋ ਨਾ ਥੋੜ੍ਹੀ ਜਿਹੀ।
ਮੈਂ ਸਮੋਸਾ ਮਸ਼ਹੂਰ ਆ ਜੀ, ਸਾਰੀ ਮਠਿਆਈਆਂ ਮਸ਼ਹੂਰ ਆ ਆਪਣੀ।
ਸਮੋਸਾ ਬਹੁਤ ਮਸ਼ਹੂਰ ਹੈ ਜੀ ਇਸਕਾ, ਗੁਲਾਬ ਜਾਮਣ।
ਠੀਕ।
ਹਾਂਜੀ।
ਬਈ ਕਦੇ ਫਿਰ ਵਿਆਹ ਦੇ ਉੱਤੇ ਆਰਡਰ ਉਡਰ ਲੇਟ ਹੋਇਆ ਤੁਹਾਡਾ?
ਨਾ ਲੇਟ क्यों होगा जब ले लिया ऑर्डर।
ਜਾਂ ਜੇ ਕੋਈ ਜਿਵੇਂ ਪਿੱਛੇ ਫਿਲਮ ਆਈ ਸੀ ਮੰਜੇ ਬਿਸਤਰੇ, ਉਦੋਂ ਉਹ ਤੋਂ ਬਰਫੀ ਨਹੀਂ ਸੀ ਬਣੀ, ਉਵੇਂ ਕਦੇ ਕੋਈ ਚੀਜ਼ ਬਣਾਈ ਹੋਵੇ, ਪੰਗਾ ਲੈ ਲਿਆ ਹੋਵੇ ਵੀ ਨਾ ਹੋਵੇ?
ना ना, ऐसा कुछ नहीं है।
ਐਸਾ ਨਹੀਂ ਜੀ, ਠੀਕ ਹੈ, ਵਧੀਆ ਹਲਵਾਈ ਹੈ।
ऑर्डर ले लिया तो फिर कब पूरा करेंगे।
ਠੀਕ ਹੈ ਬਈ, ਸਤਿ ਸ਼੍ਰੀ ਅਕਾਲ ਜੀ।
ਇੱਧਰ ਆ ਜੀ।
ਬੋਲੋ ਬੋਲੋ, ਤੁਸੀਂ ਵੀ ਆਓ।
ਨਾ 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 ਨਾ, ਮੈਂ ਤਾਂ ਬੋਲ ਜੀ, ਇੱਧਰ ਆ ਜਾਓ।
ਲੈ ਹੈ ਨੀ, ਨਾ ਨਾ ਉਹਨੇ ਉਧਰ ਉਧਰ ਚੱਲਿਆ ਮੈਂ, ਲੈ ਦੱਸੋ।
ਬੋਲੋ, इसमें क्या है?
ਨਾ ਬਸ ਮੈਂ ਮਹੀ ਮਹੀ ਠੀਕ ਆ।
ਨਾ ਨਾ ਨਹੀਂ ਨਹੀਂ, ਤੁਹਾਡੇ ਕੋਲ ਵੀ ਆ ਗਿਆ, ਉਧਰ ਹੀ ਚੱਲਿਆ ਆਪਾਂ, ਸਾਰਿਆਂ ਕੋਲ ਜਾਣਾ ਜਿੰਨੇ ਬੈਠੇ ਆ।
ਅੱਜ ਤਾਂ ਸਾਰਿਆਂ ਕੀ ਲਗਾਗੀ।
ਹਾਂ, ਅੱਜ ਸਾਰਿਆਂ ਦੇ ਲੱਗੋ।
ਹਾਂਜੀ, ਬੋਲੋ।
ਤੁਸੀਂ ਦੱਸੋ ਫਿਰ, ਕੀ ਨਾਮ ਹੈ ਜੀ?
ਰਣਦੀਪ ਸਿੰਘ।
ਠੀਕ ਹੈ ਬਾਈ, ਤੁਸੀਂ ਕੀ ਕਰਦੇ?
ਆਪ ਤਾਂ ਇਹ ਆਪਣੇ ਖੇਤੀ ਕਰਾਂ ਜੀ।
ਠੀਕ ਹੈ ਬਾਈ ਜੀ।
ਠੀਕ ਹੈ ਜੀ, ਫਾਰਮਰ ਆਪਣਾ।
ਸੁਣਾਓ ਕੋਈ ਗੱਲਬਾਤ ਪਿੰਡ ਦੀ।
ਬਹੁਤ ਗੱਲਬਾਤ ਵਧੀਆ ਪਿੰਡ ਆ ਜੀ ਹਮਾਰਾ।
ਪਿੰਡ ਦਾ ਵਧੀਆ ਚੱਲ ਰਿਹਾ ਜੀ ਕੰਮ, ਵਧੀਆ ਮਾਹੌਲ ਹੈ ਸਾਰਾ।
ਜੀ ਜੀ
ਠੀਕ ਹੈ ਜੀ, ਮਾਹੌਲ ਠੀਕ ਆ ਹਮਾਰੇ ਪਿੰਡ ਦਾ।
ਜੀ
ਠੀਕ ਹੈ ਜੀ, ਕੋਈ ਐਸੀ ਬਾਤ ਨਹੀਂ।
ਜੀ
ਵਧੀਆ ਪੰਚਾਇਤ ਹੈ ਜੀ, ਸਾਰਾ ਠੀਕ ਹੈ।
ਪੰਚਾਇਤ ਵਧੀਆ ਬਣੀ ਹੈ।
ਪੰਚਾਇਤ ਵਧੀਆ ਬਣੀ, ਚਲੋ ਪੰਚਾਇਤ ਤੋਂ ਗਾਉਂ ਕਹੇਗਾ।
ਜੀ ਜੀ ਬਿਲਕੁਲ ਬਈ।
ਠੀਕ ਹੈ ਜੀ। ਹਾਂ ਜੀ।
ਜਦੋਂ ਫਿਰ ਤੁਸੀਂ ਇੱਕ ਦੂਜੇ ਨੂੰ, ਮੈਨੂੰ ਲੱਗਦਾ ਜਦੋਂ ਕੋਈ ਕਿਸੇ ਦੇ ਤਵਾ ਤੁਵਾ ਲਾਉਣਾ, ਸਭ ਤੋਂ ਵੱਧ ਤੁਸੀਂ ਲਾਉਂਦੇ ਹੋਵੋਗੇ, ਬਾਕੀ ਪਿੰਡ ਵਾਲੇ ਦੱਸ ਦਿੰਦੇ ਆ, ਹੈ ਕਿ ਨਹੀਂ?
ਨਹੀਂ ਨਹੀਂ,
ਇਹ ਗੱਲ ਸਹੀ ਹੈ ਕਿ ਨਹੀਂ ਜੀ?
ਆਹੋ, ਤਵਾ ਵੀ ਲੈ ਲੈ ਜੀ, ਜਦੋਂ ਹਾਸਾਂ ਖੇਲਾਂ ਜੀ ਫਿਰ ਤਾਂ ਲਾਵੀਂ
ਹਾਂ, ਕਿ ਸਭ ਸਭ ਤੋਂ ਵੱਧ ਅੜਿੱਕੇ 'ਚ ਫਿਰ ਕਿਹਨੂੰ ਲੈਂਦੇ ਹੋ, ਇਹ ਦੱਸੋ।
ਨਾ ਮੰਨ ਗਿਆ।
ਹੈ ਜੀ।
ਸਭ ਤੋਂ ਵੱਧ ਅੜਿੱਕੇ 'ਚ ਕਿਹਨੂੰ ਲੈਂਦੇ ਹੋ ਫਿਰ?
ਬਸ ਥੋੜਾ ਜੋ ਦਬਾ ਉਸ ਨੂੰ ਲੈ ਲਿਆ ਜੀ ਫਿਰ।
ਨਹੀਂ, ਸਭ ਤੋਂ ਵੱਧ ਕਿਹੜਾ ਦੱਬਦਾ ਤੁਹਾਡੇ ਸਾਹਮਣੇ?
ਨਹੀਂ ਫਿਰ ਤਾਂ ਦਬੋ ਜਾ ਜੀ, ਫਿਰ ਤਾਂ ਸਾਰੇ ਦਬ ਜਾ।
ਨਹੀਂ, ਫਿਰ ਵੀ ਦੱਸੋ ਜੀ, ਸਭ ਤੋਂ ਵੱਧ ਵੀ ਕਿਹਤੇ ਲਾਉਂਦੇ ਤੁਸੀਂ? ਹੈਂ?
ਬਾਈ ਕਿਆ ਲਾਉ ਨਹੀਂ ਜੀ, ਠੀਕ ਹੈ।
ਚਲੋ ਫਿਰ ਕਿੱਦਾਂ ਕਿੱਦਾਂ ਲਾਉਂਦੇ ਤਵੇ, ਇਹ ਦੱਸੋ। ਚਲੋ ਕਿ ਕਿਵੇਂ ਕਰਦੇ ਹੋ ਨਾ, ਇੱਕ ਅੱਧੇ ਲਾ ਕੇ ਦਿਖਾ ਦਿਓ, ਇੰਨੇ ਬੈਠੇ ਆ ਤੁਹਾਡੇ।
ਬਹੁਤ ਫਿਰ ਨਾ ਨਾ ਫਿਰ ਚ- ਚੱਲਦੇ ਮੈਂ ਹੋਆ ਜੀ, ਉਹ ਤਾਂ ਫਿਰ ਫਿਰ ਚੱਲਦੇ ਮੈਂ ਸੁੱਝਾ ਨਹੀਂ, ਉਹ ਤਾਂ ਸੁੱਝਦੀ ਨਹੀਂ ਹੈ ਜੀ।
ਹੈਂ ਜੀ? ਚਲੋ ਚੱਲ ਆ, ਚੱਲ ਹੀ ਰਿਹਾ ਹੁਣ ਤਾਂ, ਸੱਥ ਲੱਗੀ ਹੋਈ ਆ।
ਨਹੀਂ
ਲੈ ਲਓ ਇੱਕ ਅੱਧਾ ਜੇ ਲੈਣਾ ਤੁਸੀਂ, ਜੜ ਥੱਲੇ ਲੈ ਲਓ ਕੋਈ ਵੀ।
ਨਾ, ਅੱਜ ਨਹੀਂ ਲੈ ਸਕਦੇ ਜੀ।
ਕਿਉਂ ਸਭ ਕੇ ਘਰਾਂ ਮਾ ਜਾਣੀ ਬਾਤ, ਇਹ ਸਭ ਕੇ ਘਰਾਂ ਮਾ ਜਾਣੀ ਨਾ ਗੱਲ।
ਹੈ ਜੀ? ਠੀਕ ਹੈ, ਠੀਕ ਹੈ। ਹੋਰ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਬਾਈ ਕੀ ਨਾਮ ਹੈ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਠੀਕ ਹੈ ਬਾਈ, ਤੁਸੀਂ ਕੀ ਕਰਦੇ ਜੀ?
ਮੈਂ ਸਰਪੰਚ ਹੂੰ।
ਸਰਪੰਚ ਹੋ?
ਨਹੀਂ, ਪੰਚ ਹੂੰ ਸਰ।
ਅੱਛਾ, ਪੰਚ ਹੋ, ਠੀਕ ਹੈ ਜੀ।
ਇਹਨਾਂ ਦੀ ਦੇਣ ਹੈ ਸਰਪੰਚ ਸਾਹਿਬ ਜੀ, ਇਹਨਾਂ ਮੈਨੂੰ ਬਣਾਇਆ ਜੀ।
ਜੀ ਜੀ ਜੀ
ਠੀਕ ਹੈ ਜੀ। ਅਤੇ ਮੈਂ ਹਰ ਕੰਪਨੀ ਐਸ I the duty ਕਰਦਾ ਜੀ ਅਤੇ ਸਕੂਲ ਦਾ ਮੈਂ ਚੇਅਰਮੈਨ ਵੀ ਹਾਂ।
ਠੀਕ ਹੈ ਜੀ। ਜੀ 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 ਜੀ
ਠੀਕ ਹੈ ਜੀ। ਅਤੇ ਮੈਂ ਬੇਨਤੀ ਆਪਣੇ ਸਰਪੰਚ ਸਾਹਿਬ ਦੀ ਬਹੁਤ ਕਰਦਾ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਬਣਾਇਆ।
ਜੀ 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 ਜੀ
ਠੀਕ ਹੈ ਜੀ। ਜੇ ਮੇਰੇ ਅੰਦਰ ਕੁਛ ਕਾਬਲ ਦਿੱਤੀ ਤਾਂ ਇਹਨਾਂ ਨੇ ਮੈਨੂੰ ਪੰਚ ਚੁਣਿਆ, ਫਿਰ ਸਕੂਲ ਦਾ ਚੇਅਰਮੈਨ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ ਜੀ।
ਜੀ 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 ਜੀ
ਅਤੇ ਜਿੱਥੇ ਸਰਪੰਚ ਸਾਹਿਬ ਮੇਰੀ ਡਿਊਟੀ ਲਾਉਂਦੇ ਆ, ਅਤੇ ਰਾਤ ਨੂੰ ਵੀ ਡਿਊਟੀ ਲਾ ਤੀ, ਚਾਹੇ ਮੈਂ ਛੁੱਟੀ ਲੈ ਕੇ ਆਵਾਂ ਤਾਂ ਮੈਂ ਉਹ ਕੰਮ ਕਰਨਾ ਹੀ ਕਰਨਾ।
ਜੀ
ਠੀਕ ਹੈ ਜੀ। ਚਾਹੇ ਮੈਂ ਰਾਤ ਦੀ ਡਿਊਟੀ ਕਰਾਂ, ਦਿਨ ਸਰਪੰਚ ਸਾਹਿਬ ਨੇ ਕੰਮ ਲਾਇਆ ਵੀ ਇਹ ਕੰਮ ਤੂੰ ਕਰਨਾ, ਉਹ ਮੈਂ ਕਰਕੇ ਹਟਣਾ।
ਜੀ ਠੀਕ ਹੈ ਜੀ।
ਠੀਕ ਹੈ ਜੀ।
ਜੀ
ਅਤੇ ਮੈਂ ਆਪਣੇ ਪਰਮਾਤਮਾ ਤੋਂ ਜਾਂ ਵਾਹਿਗੁਰੂ ਤੋਂ ਕਹਿੰਦਾ ਵੀ ਸਾਡੇ ਸਰਪੰਚ ਸਾਹਿਬ ਦੀ, ਠੀਕ ਹੈ ਜੀ, ਤਰੱਕੀ ਵੱਧ ਤੋਂ ਵੱਧ ਰਹੀ ਅਤੇ ਪਿੰਡ ਦਾ ਬੜੇ ਅੱਛਾ ਵਿਕਾਸ ਕਰ ਰਹੇ ਨੇ।
ਜੀ ਬਿਲਕੁਲ ਜੀ
ਪਿੰਡ ਦੇ ਸਰ ਡਿਪਾਰਟਮੈਂਟ ਹੋਏ, ਸਾਡੇ ਪਿੰਡ 'ਚ ਬਿਲਕੁਲ ਹਨੇਰਾ ਸੀ, ਲਾਈਟਾਂ ਲਗਾਈ ਪੂਰੇ ਪਿੰਡ 'ਚ, ਮੰਦਰ ਦੀ ਗਲੀ ਬਣਾਈ ਜੀ ਅਤੇ ਗੁਰਦੁਆਰਾ ਸਾਹਿਬ ਦੀ ਫਿਰਮੀ ਕੱਢ ਕੇ ਉੱਧਰੋਂ ਪੱਕੀ ਫਿਰਮੀ ਕਲਾਈ ਜੀ।
ਜੀ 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 ਜੀ
ਠੀਕ ਹੈ ਜੀ। ਕੋਈ ਲੜਾਈ ਝਗੜਾ ਪਿੰਡ 'ਚ ਹੁੰਦਾ ਜੀ, ਪਹਿਲੇ ਕੋਈ ਵੀ ਹੁੰਦਾ ਜੀ, ਉਹਨਾਂ ਨੂੰ ਬੋਲਦੀ ਪਹਿਲੇ ਇੱਥੇ ਨਿਬੇੜੋ, ਜੇ ਕੋਈ ਨਹੀਂ ਮੰਨਦਾ ਫਿਰ ਅੱਗੇ ਜਾਓ ਭਾਈ, ਸਾਡਾ ਕੋਈ ਉਹ ਨਹੀਂ।
ਜੀ ਜੀ
ਪਹਿਲੀ ਗੱਲ ਤਾਂ ਇੱਥੇ ਜਿਹੜਾ ਕੰਮ ਇੱਥੇ ਕਰੋ। ਠੀਕ ਹੈ ਜੀ।
ਠੀਕ ਹੈ ਜੀ।
ਸਾਡੇ ਸਰਪੰਚ ਸਾਹਿਬ ਬਹੁਤ ਅੱਛੇ ਨੇ, ਬੜੇ ਸੂਝ-ਬੂਝ ਔਰ ਨੇਕ ਇਨਸਾਨ ਨੇ, ਸਭ ਨੂੰ ਅੱਗੇ ਲੈ ਕੇ ਚੱਲਣ ਵਾਲੇ।
ਜੀ ਜੀ ਬਿਲਕੁਲ
ਇਹਨਾਂ ਦੀ ਸੋਚ ਇੰਗਲੈਂਡ ਤੋਂ ਆਏ ਆ, ਇਹਨਾਂ ਨੂੰ ਕੀ ਲੋੜ ਦੀ ਆਉਣ ਦੀ?
ਜੀ ਜੀ ਜੀ।
ਇਹਨਾਂ ਨੇ ਕੁਛ ਪਿੰਡ ਬਾਰੇ ਸੋਚਿਆ ਕਿ ਪਿੰਡ ਦਾ ਡਿਵੈਲਪਮੈਂਟ ਅੱਛੇ ਕਰਕੇ ਪਿੰਡ ਨੂੰ ਅੱਗੇ ਤਰੱਕੀ ਕਰਾਂਗਾ ਮੈਂ, ਇਸ ਕਰਕੇ ਆਏ ਹਾਂ ਸਰ।
ਜੀ ਜੀ।
ਬਾਕੀ ਮੈਂ ਸਰਪੰਚ ਦਾ ਬਹੁਤ ਧੰਨਵਾਦ ਕਰਦਾ ਜੀ।
ਬਾਕੀ ਤੁਸੀਂ ਹੋਰ ਕੋਈ ਪੁਰਾਣੀ ਗੱਲਬਾਤ ਪਿੰਡ ਦੀ ਸੁਣਾਓ ਕੋਈ।
ਮੈਂ ਪਿੰਡ ਦੀ ਪੁਰਾਣੀ ਗੱਲਾਂ ਬਸ ਠੀਕ ਹੈ ਸਰ, ਵਧੀਆ। ਪਿੰਡ ਦਾ ਪਹਿਲੇ ਬੁਰਾ ਹਾਲ ਸੀ, ਹੁਣ ਹੌਲੀ ਹੌਲੀ ਦੇਖੋ ਇੱਕਦਮ ਤਾਂ ਨਹੀਂ ਹੁੰਦਾ ਕਵਰ, ਅਤੇ ਹੁਣ ਲੱਗੇ ਹੋਏ ਆ ਕਰ ਕਰਨ ਵਾਸਤੇ।
ਸੁਣਾ। ਜੀ। ਬਿਲਕੁਲ।
ਇਹ ਜੋੜੀ ਹੈ ਸਰ, ਜੋੜੀ ਦਾ ਦੇਖੋ ਕੀ ਹਾਲ ਆ, ਸਾਰੀ ਜੋੜੀ ਦੱਬੀ ਹੋਈ ਆ।
ਜੀ ਜੀ। ਜੀ ਜੀ।
ਇਹਦੇ ਵੀ ਸਾਡਾ ਚੱਲ ਰਿਹਾ ਵੀ ਇਹ ਖੋਲ੍ਹੇ।
ਜੀ
ਠੀਕ ਹੈ ਜੀ।
ਜੀ ਜੀ। ਚਲੋ ਵਧੀਆ ਗੱਲ ਹੈ ਜੀ।
ਹਾਂਜੀ, ਇਹ ਗੱਲਾਂ ਬਾਕੀ। ਹਾਂ, thank.
ਜੀ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਜਸਵੀਰ ਸਿੰਘ ਹੈ ਜੀ।
ਠੀਕ ਹੈ ਬਾਈ, ਤੁਸੀਂ ਕੀ ਕਰਦੇ?
ਮੈਂ ਪੰਚਾਇਤ ਮੈਂਬਰ ਹਾਂ ਜੀ।
ਠੀਕ ਹੈ ਜੀ।
ਹਾਂਜੀ।
ਉਹ ਵੈਸੇ ਪੰਚਾਇਤ ਮੈਂਬਰ ਤੋਂ ਇਲਾਵਾ ਕੀ ਕੰਮ ਕਰਦੇ?
ਪ੍ਰਾਈਵੇਟ ਜੋਬ ਜੀ।
ਠੀਕ ਹੈ ਬਾਈ, ਕਾਹਦੀ?
ਪ੍ਰਾਈਵੇਟ ਜੋਬ ਹੈਗੀ ਹੈ, ਕੰਪਨੀ ਹੈਗੀ ਲੈਲੀ ਸਟੀਲ ਸ਼ਿਪ, ਉਹਦੇ 'ਚ ਲੱਗੇ ਹੋਏ ਹਾਂ ਜੀ।
ਠੀਕ ਹੈ, ਠੀਕ ਹੈ ਬਾਈ। ਪਿੰਡ ਦੀ ਕੋਈ ਪੁਰਾਣੀ ਯਾਦ ਸਾਡੇ ਨਾਲ ਸਾਂਝੀ ਕਰਨੀ ਹੋਵੇ?
ਪੁਰਾਣੀ ਯਾਦ ਅਸੀਂ ਬਹੁਤ ਵੇਖੀਆਂ ਉਰੇ, ਆਪਣਾ ਨਿੱਕੇ ਹੁੰਦੇ ਆਉਂਦੇ ਸੀ ਅਸੀਂ।
ਜੀ ਜੀ।
ਐਕਚੁਅਲੀ ਅਸੀਂ ਪਾਣੀਪਤ ਤੋਂ ਇੱਥੇ ਸ਼ਿਫਟ ਹੋਏ ਹਾਂ।
ਠੀਕ ਹੈ ਜੀ।
ਡੈਡੀ ਉੱਥੇ ਬਿਜਲੀ ਬੋਰਡ 'ਚ ਸੀਗੇ, ਰਿਟਾਇਰਮੈਂਟ ਤੋਂ ਬਾਅਦ ਇੱਥੇ ਆਏ ਅਤੇ ਅਸੀਂ ਛੁੱਟੀਆਂ ਮਨਾਉਣ ਆਉਂਦੇ ਸੀ ਇੱਥੇ।
ਜੀ ਜੀ। ਜੀ। ਬਿਲਕੁਲ ਜੀ।
ਇੱਥੇ ਖਜੂਰਾਂ ਹੁੰਦੀਆਂ ਸੀ ਬਹੁਤ, ਚੜ੍ਹ ਜਾਂਦੇ ਸੀ, ਉਤਰ ਜਾਂਦੇ ਸੀ ਅਤੇ ਆਪਣਾ ਪੂਰੇ ਪਿੰਡ ਦਾ ਦੌਰਾ ਕਰਨਾ।
ਜੀ ਜੀ। ਜੀ ਜੀ।
ਉਸ ਵੇਲੇ ਖੁੱਲ੍ਹਾ ਮਾਹੌਲ ਸੀਗਾ।
ਜੀ ਜੀ।
ਅੱਜ ਕੱਲ੍ਹ ਥੋੜ੍ਹਾ ਭੀੜ ਭੜੱਕਾ ਜ਼ਿਆਦਾ ਹੋ ਗਿਆ।
ਭੀੜ ਭੜੱਕਾ ਜ਼ਿਆਦਾ ਹੋ ਗਿਆ।
ਹਾਂਜੀ।
ਬਿਲਕੁਲ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬਾਈ?
ਫਕੀਰ ਸਿੰਘ।
ਅੱਛਾ, ਫਕੀਰ ਸਿੰਘ।
ਹਾਂਜੀ।
ਠੀਕ ਹੈ, ਠੀਕ ਹੈ। ਟੌਰਚ ਕਿੰਨੀ ਬੁਰੀ ਲਾਈ ਹੈ।
ਹੈਂ।
ਨਾਮ ਫਕੀਰ, ਪੱਗ ਪੁੱਗ ਐਨ ਪੂਰੀ ਚਿਣਕ ਰੱਖੀ ਹੈ।
ਬਸ ਠੀਕ ਹੈ ਜੀ।
ਠੀਕ ਹੈ। ਟੌਰਚ ਕਿੰਨੀ ਫਿਰ ਸ਼ੁਰੂ ਤੋਂ ਹੀ?
ਹਾਂ।
ਤੁਹਾਡਾ ਨਾਮ ਫਿਰ ਘਰਦਿਆਂ ਨੇ ਗਲਤ ਰੱਖਤਾ?
ਨਹੀਂ, ਠੀਕ ਰੱਖਿਆ।
ਅੱਛਾ, ਠੀਕ ਹੈ ਬਾਈ।
ਹਾਂ।
ਕੀ ਕਰਦੇ ਕੀ ਰਹੇ ਹੋ ਬਾਈ?
ਮੈਂ ਤਾਂ ਫੌਜ ਦੀ ਨੌਕਰੀ ਕਰੀ।
ਇਹ ਫੌਜ ਦੀ ਨੌਕਰੀ?
ਹੂੰ।
ਚਲੋ ਵਧੀਆ ਫਿਰ। ਸਾਡੇ ਨਾਲ ਸਾਂਝੀ ਕਰੋ ਯਾਦ ਕੋਈ ਫੌਜ ਦੀ।
ਹਾਂ ਹਾਂ।
ਫੌਜ ਦੀ ਯਾਦ ਸਾਂਝੀ ਕਰੋ ਸਾਡੇ ਨਾਲ।
ਵਹੀ ਮੇਰੇ ਉਹ ਯਾਦ ਆ, ਤੈਨੂੰ ਪਤਾ ਵੀ ਸਿਆਣਾ ਤੇਰੇ ਯਾਦ ਕੱਟੇ।
ਕਿੰਨੀ ਉਮਰ ਕਿੰਨੀ ਹੋ ਗਈ ਬਾਈ?
ਅੱਸੀ ਤੋਂ ਉੱਪਰ ਟੱਪ ਗਿਆ।
ਅੱਛਾ, ਤੋਂ ਉੱਪਰ ਕੇ ਪੱਗ ਆਪ ਬੰਨ੍ਹਦੇ ਹੋ?
ਹਾਂ, ਆਪ ਹੀ ਬੰਦਾ।
ਪੱਗ ਬੜੀ ਸੋਹਣੀ ਬੰਨ੍ਹਦੇ ਹੋ। ਇਹਦਾ ਇਹਦਾ ਰਾਜ਼ ਦੱਸੋ ਫਿਰ।
ਪੈਂਹਠ ਦੀ ਲੜਾਈ ਮੈਂ ਕਰੀ, ਬੰਗਲਾਦੇਸ਼ ਦੀ ਮੈਂ ਕਰੀ, ਬਾਕੀ ਕਾਰਗਿਲ ਦੇ ਵਿੱਚ ਅਮਨੀਸ਼ਨ ਡਿਪੂ 'ਚ ਰਿਹਾ ਮੈਂ, ਉੱਥੇ ਨੌਕਰੀ ਕਰੀ, ਦੋ ਨੌਕਰੀਆਂ ਕਰੀ।
ਠੀਕ ਹੈ ਜੀ। ਠੀਕ ਹੈ ਜੀ। ਜੀ ਜੀ। ਠੀਕ ਹੈ ਬਾਈ ਜੀ।
ਉਹ ਅਮਨੀਸ਼ਨ ਡਿਪੂ ਦਾ ਉੱਪਰ ਹੈ ਨਾ, ਸਤਾਈ ਸਾਲ ਨੌਕਰੀ ਕਰੀ।
ਜੀ ਜੀ ਜੀ। ਠੀਕ ਹੈ ਬਾਈ। ਫਿਰ ਸਭ ਤੋਂ ਵੱਧ ਜੰਗ ਤੁਹਾਨੂੰ ਕਿਹੜੀ ਖਤਰਨਾਕ ਲੱਗੀ, ਪੈਂਹਠ ਵਾਲੀ, ਸੱਤਰ ਵਾਲੀ ਜਾਂ?
ਪੈਂਹਠ ਵਾਲੀ ਖਤਰਨਾਕ ਸੀ।
ਅੱਛਾ ਜੀ।
ਪੈਂਹਠ ਵਾਲੀ ਕਿਉਂ ਖਤਰਨਾਕ ਸੀ?
ਜੀ
ਸਾਡੇ ਇੰਡੀਆ ਕੇ ਪਾਸ ਕੋਈ ਹਥਿਆਰ ਨਹੀਂ ਤਾ।
ਜੀ।
ਥ੍ਰੀ not three ਗੋਲੀ ਤੀ, ਇੱਕ ਨੂੰ ਕਾ ਕਰੋ, ਫਿਰ ਖਾਲੀ ਕਰੋ, ਫਿਰ ਭਰੋ, ਕੋਈ ਉਹਦੇ 'ਚ ਹੀ ਮਰਦ ਬੰਦਾ। ਅੱਜ ਕੱਲ੍ਹ ਆਟੋਮੈਟਿਕ ਹੈ, ਇੱਕ ਵਾਰੀ ਐਂ ਕਰ ਦੋ, ਬਸ ਟਕ ਟਕ ਜਾ ਰਹੀ।
ਜੀ ਜੀ।
ਉਸ ਮੇ ਬੰਦਾ ਜੋ ਰਾਈਫਲ ਭਾਰੀ ਤੀ, ਇੱਥੇ ਧੱਕਾ ਮਾਰਦੀ ਤੀ।
ਜੀ ਜੀ।
ਤੇ ਇਸ ਕਰਕੇ ਤੈਨੂੰ ਪਤਾ ਪ੍ਰੋਬਲਮ ਤਾਂ ਨਾ ਕੋਈ ਇਤਨਾ ਅਮਨੀਸ਼ਨ ਤਾਂ ਸਾਡੇ ਕੋਲ ਉਸ ਟਾਈਮ ਪੈਂਹਠ ਕੇ ਵਿੱਚ ਪਾਕਿਸਤਾਨ ਦੀ ਆਪਣੇ ਹੋਈ ਇਹਦੇ ਨਾਲ।
ਜੀ ਜੀ। ਬਿਲਕੁਲ। ਜੀ ਜੀ ਜੀ।
ਬੰਗਲਾਦੇਸ਼ ਤੋਂ ਕਰੋ ਯਾਦ ਉਸ ਟਾਈਮ ਸੀ।
ਜੀ ਜੀ।
ਉਹਦੇ ਬਾਅਦ ਅਸੀਂ ਰਿਟਾਇਰ ਹੋ ਗਏ, ਰਿਟਾਇਰ ਹੋ ਕੇ ਦੱਪਰ ਲੱਗ ਗਏ ਇੱਥੇ।
ਜੀ ਜੀ। ਜੀ ਜੀ। ਬਈ ਉਹ ਇੱਕ ਸ਼ਹੀਦ ਭਰਪੂਰ ਸਿੰਘ ਨੇ, ਉਹ ਕੌਣ, ਕਿਹੜੀ ਲੜਾਈ 'ਚ ਸ਼ਹੀਦ ਹੋਏ ਨੇ?
ਹਾਂ, ਇਹ ਸਿੱਖ ਲਾਈ ਸੀ ਤੇ ਹਾਂ, ਪਤਾ ਨਹੀਂ ਕੌਣ ਸੀ, ਕੌਣ ਸੀ ਪਲਟਨ ਦੀ।
ਅੱਛਾ ਜੀ।
ਠੀਕ ਹੈ ਜੀ।
ਹੂੰ।
ਠੀਕ ਹੈ ਬਾਈ।
ਬਾਕੀ ਆਪਣਾ ਖਾ ਰਹੇ ਪੀ ਰਹੇ, ਆਨੰਦ ਕਰ, ਪੈਨਸ਼ਨ ਦੇ ਰਹੇ, ਆਪਣਾ ਛਕ ਰਹੇ।
ਹੈਂ, ਜਵਾਕਾਂ ਨੂੰ ਦਿੰਦੇ ਫਿਰ ਪੈਨਸ਼ਨ ਕਿ ਨਹੀਂ?
ਹਾਂ, ਜਵਾਕ ਉਹਦਾ ਮੇਰੇ ਛੋਕਰਾ ਬੈਠਾ, ਉਹ ਨਾਇਬ ਸੂਬੇਦਾਰ ਸੀ।
ਜੋ ਮੁੰਡਾ ਤੇ ਜੀ।
ਅੱਛਾ, ਉਹ ਵੀ ਉਹ ਵੀ ਫਿਰ ਪੈਨਸ਼ਨ ਵਾਲੀ ਨੇ।
ਉਹ ਵੀ ਮੇਰਾ ਹੋਰ ਵੀ ਹੈ ਇੱਕ ਹੋਰ।
ਇੱਕ ਹੋਰ ਹੈ ਜੀ।
ਠੀਕ ਹੈ।
ਛੇ ਬੰਦੇ ਤੇ ਤਿੰਨ ਜਵਾਈ ਤੇ ਮੇਰੇ ਤਿੰਨ ਫੌਜ ਮੇ ਤੇ ਇੱਕ ਸਪਾਟ ਹੋ ਗਿਆ ਫੌਜ ਉੱਥੇ ਪੱਕ ਕੁਪਵਾੜੇ 'ਚ।
ਅੱਛਾ ਨਹੀਂ। ਠੀਕ ਹੈ ਜੀ।
ਉਹਦੇ ਬੱਚੇ ਦੋ ਆ, ਇੱਕ ਕੈਨੇਡਾ ਚਲਾ ਗਿਆ, ਇੱਕ ਪਟਵਾਰੀ ਆ, ਉਹ ਛੋਕਰੀ ਵਿਚਾਰੀ ਉਹ ਆਪਣਾ ਸਕੂਲ 'ਚ ਲੱਗੀ ਹੋਈ ਆ।
ਜੀ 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 ਜੀ।
ਉਹ ਵੀ ਆਪਣਾ ਟਾਈਮ ਵਿਸਾਰ ਕਰਦੀ ਹੈ। ਬਾਕੀ ਠੀਕ ਠਾਕ ਆ, ਕੋਈ ਐਸੀ ਉਹ ਨਹੀਂ।
ਬਈ ਜਦੋਂ ਫੌਜ ਦੇ ਵਿੱਚ ਡਿ- ਡਿਊਟੀ ਹੋਰ ਸੂਬਿਆਂ 'ਚ ਜਿਵੇਂ ਲੱਗਦੀ ਆ, ਉੱਥੇ ਫਿਰ ਬੋਲੀ ਦਾ ਵੀ ਫਰਕ ਪੈਂਦਾ ਨਾ?
ਹਾਂ ਹਾਂ, ਪੜ੍ਹ ਵੀ ਜਾਂਦਾ।
ਜੀ ਜੀ
ਵੈਸੇ ਦੂਸਰੇ ਨਾਲ ਟੋਚਨ ਤਾਂ ਹੁੰਦੇ ਨਹੀਂ ਹੈ, ਪਰ ਫਿਰ ਵੀ ਇੱਕ ਤਰ੍ਹਾਂ ਗੱਲਬਾਤ ਹੋ ਜਾਂਦੀ।
ਜੀ। ਗੱਲ ਤੁਹਾਨੂੰ ਕਿਹੜੀ ਭਾਸ਼ਾ ਆਉਂਦੀ ਹੈ?
ਹਾਂ, ਉਹਨਾਂ ਨਾਲ ਹੈਂ।
ਤੁਹਾਨੂੰ ਕਿਹੜੀ ਕਿਹੜੀ ਭਾਸ਼ਾ ਆਉਂਦੀ?
ਅਸੀਂ ਪੰਜਾਬੀ ਹਿੰਦੀ ਬੋਲਦੇ ਹਾਂ।
ਪੰਜਾਬੀ, ਹਿੰਦੀ, ਹੋਰ ਕੋਈ ਭਾਸ਼ਾ ਨਹੀਂ ਸਿੱਖੀ?
ਨਹੀਂ ਨਾ, ਇੰਗਲਿਸ਼ ਵੀ ਬੋਲ ਲੈਂਦੇ ਵਿੱਚ ਵਿੱਚ ਥੋੜ੍ਹੀ ਬਹੁਤੀ।
ਠੀਕ। ਬੋਲ ਕੇ ਦਿਖਾ ਦਿਓ ਕੋਈ ਵੀ ਲਾਈਨ।
ਨਾ, ਐ ਆਉਂਦੀ ਉਹ ਨਹੀਂ ਹੈ।
ਨਾ, ਆਪ ਤਾਂ ਕਹਿੰਦੇ ਮੈਂ ਬੋਲ ਲੈਂਦਾ ਇੰਗਲਿਸ਼, ਹੁਣ ਕਹਿੰਦੇ ਮੈਨੂੰ ਆਉਂਦੀ ਨਹੀਂ।
ਇੱਕ ਮੱਕੜੀ ਸੀ, ਕਿੰਗ ਐਂਡ ਬਰੂਸ।
ਹਾਂਜੀ।
ਮੱਕੜੀ ਦਾ ਇੱਕ ਇੱਕ ਰਾਜਾ ਸੀ ਇੱਕ ਇੱਕ ਮੱਕੜੀ ਦੀ ਉਹ ਮਤਲਬ ਰਾਜਾ ਹਾਰ ਗਿਆ ਸੀ ਅਤੇ ਉਹਦਾ ਫਿਰ ਕਿਆ ਸੀ, ਉਹ ਵਿਚਾਰੀ ਕਿਸੇ ਗੁਫਾ 'ਚ ਜਾ ਕੇ ਵੜ ਗਿਆ।
ਜੀ ਜੀ ਜੀ
ਗੁਫੇ ਦੇ ਵਿੱਚ ਕੀ ਕਰਿਆ ਉਹਨੇ, ਉਹ ਮੱਕੜੀ ਚੜ੍ਹਦੀ ਆ, ਗਿਰਦੀ ਆ, ਗਿਰਦੀ ਹੈ, ਗਿਰਦੀ ਹੈ, ਚੜ੍ਹ ਜਾਂਦੀ ਹੈ।
ਜੀ ਜੀ
ਛੇ ਸੱਤ ਨੇ ਗਿਰੀ ਉਹ, ਉਹਦੇ ਬਾਅਦ ਅਸੀਂ ਆਖਰ ਨੂੰ ਚੜ੍ਹ ਗਿਆ।
ਜੀ
ਉਹ ਜਿਹੜਾ ਦੇਖਿਆ ਤਾਂ ਰਾਜਾ ਹਾਰ ਗਿਆ ਸੀ ਨਾ, ਉਹਨੂੰ ਗਿਆਨ ਹੋ ਗਿਆ। ਜਦ ਇਹਨੇ ਟਰਾਈ ਟਰਾਈ ਅਗੇਨ, ਉਸਕਾ ਮੋਰਲ ਟਰਾਈ ਟਰਾਈ ਅਗੇਨ, ਦੁਬਾਰਾ ਕੋਸ਼ਿਸ਼ ਕਰਨੇ 'ਤੇ ਉਹ ਕਾਮਯਾਬ ਹੋ ਗਿਆ।
ਜੀ ਜੀ।
ਹਾਂ,
ਚਲੋ ਵਧੀਆ, ਇਹ ਤਾਂ ਗੱਲ ਮੈਸੇਜ ਵੀ ਇੱਕ ਬਹੁਤ ਡੂੰਘਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬਾਈ ਜੀ?
ਦਵਿੰਦਰ ਸਿੰਘ ਹੈ ਜੀ।
ਠੀਕ ਹੈ ਬਾਈ, ਤੁਸੀਂ ਕੀ ਕਰਦੇ ਜੀ?
ਮੈਂ ਬਿਜਲੀ ਦਾ ਕੰਮ ਕਰਦਾ ਜੀ।
ਠੀਕ ਹੈ ਬਾਈ, ਫਿਰ ਜਾਣੀ ਲਾਈਟ ਲੂਟ ਭੱਜਣ ਦੀ ਫਿਰ ਤੁਹਾਨੂੰ ਫੋਨ ਕਰਦੇ।
ਹਾਂਜੀ ਹਾਂਜੀ।
ਠੀਕ ਹੈ ਬਾਈ, ਸੁਣਾਓ ਕੋਈ ਯਾਦ ਕਿਸੇ ਘਰ ਦੀ ਵੀ ਹਾਂ ਜੇ ਲਾਈਟ ਲੂਟ ਚਲੇ ਗਈ ਹੋਵੇ, ਤਾਰ ਤੂਰ ਜਾਂ ਇੱਧਰ ਉੱਧਰ ਲੱਗ ਗਈ ਹੋਵੇ।
ਬਸ ਜ਼ਿਆਦਾ ਬਸ ਤਾਰਾਂ ਤਾਂ ਜੀ ਲਾਉਣੀਆਂ ਪੈਂਦੀਆਂ ਜੀ। ਐ ਨਹੀਂ ਪਤਾ ਵੀ ਕਦ ਫੋਨ ਆ ਜਾਂਦਾ ਜੀ ਕਿਸੇ ਦਾ ਵੀ।
ਨਹੀਂ ਕਦੇ ਗਲਤ ਤਾਰ ਤੂਰ ਜੁੜੀ ਹੈ?
ਨਹੀਂ ਜੀ।
ਹੋ ਜਾਂਦੀ ਹੈ ਜੀ, ਕੋਈ ਐਸੀ ਬਾਤ ਨਹੀਂ, ਉਹ ਕਦੇ ਨਹੀਂ ਹੈ, ਹੋ ਜਾਂਦੀ ਹੈ, ਕੋਈ ਐਸੀ ਬਾਤ ਨਹੀਂ, ਕਦੀ ਐਸਾ ਵੀ ਹੋ ਜਾਂਦਾ।
ਹੈ ਜੀ। ਜੀ ਜੀ।
ਹਾਂ,
ਕਦੇ ਪਟਾਕੇ ਪਟੂਕੇ ਪਏ ਹੋਣ?
ਬਸ ਜੀ ਕਈ ਪੈ ਵੀ ਜਾਂਦੇ ਆ।
ਦੱਸੋ ਫਿਰ ਇੱਕ ਅੱਧੀ ਵਾਰ ਜਿਹੜਾ ਪਟਾਕਾ ਪਟੂਕਾ ਪਿਆ।
ਕਿਉਂਕਿ ਜੇ ਕੰਮ ਕਰ ਹਾਂ ਕੰਮ ਕਰਦਾ ਨਾ ਬੰਦਾ, ਉਦੋਂ ਗਲਤੀ ਹੋ।
ਉਹਨੇ ਸਕੂਲ 'ਚ ਪਿਆ ਜੀ ਥੋੜ੍ਹੇ ਦਿਨ ਹੋਏ ਪਹਿਲਾਂ ਜੀ।
ਅੱਛਾ।
ਉਰੇ ਫਿਰ ਕਰੀ ਸੈਟਿੰਗ ਜੋ ਕਿ
ਠੀਕ ਹੈ। ਵਿਆਹ ਵਾਲੀ ਤਾਰ ਸਹੀ ਜੁੜ ਗਈ। ਠੀਕ।
ਠੀਕ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬਾਈ ਜੀ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਠੀਕ ਹੈ ਜੀ।
ਮੇਰੇ ਫਾਦਰ ਪ੍ਰੇਮ ਸਿੰਘ ਨੰਬਰਦਾਰ ਰਹੇ ਪਹਿਲਾਂ ਪਿੰਡ ਦੇ।
ਠੀਕ ਹੈ ਜੀ।
ਉਹਨਾਂ ਨੇ ਮਤਲਬ ਪੱਚੀ ਸਾਲ ਤਕਰੀਬਨ ਨੰਬਰਦਾਰੀ ਕੀਤੀ ਹੈ।
ਠੀਕ ਹੈ ਜੀ।
ਮੁੱਖ ਪ੍ਰੋਬਲਮ ਸਾਨੂੰ ਸਾਡੇ ਪਿੰਡ ਵਾਸੀਆਂ ਨੂੰ ਇਹ ਜਿਹੜਾ ਨਿਕਾਸੀ ਦਾ ਟੋਭੇ ਦਾ ਪਾਣੀ ਇਹ ਬਿਲਕੁਲ ਬਲੋਕ ਹੋ ਜਾਂਦਾ।
ਜੀ
ਇੱਥੇ ਕੋਈ ਪਹਿਲਾਂ ਸਰਕਾਰਾਂ ਆਈਆਂ, ਇਹ ਜਿਹੜੇ ਦੱਬ ਰਹੇ ਜੋੜੀ ਸਰੇਆਮ ਇਹ ਧੱਕਾਸ਼ਾਹੀ ਕਰ ਰਹੇ ਪਿੰਡ ਨਾਲ ਅਤੇ ਘਰਾਂ 'ਚ ਪਾਣੀ ਵੜ ਜਾਂਦਾ ਸਾਡੇ, ਕੋਈ ਸੁਣਾਈ ਨਹੀਂ ਕਰਦਾ।
ਜੀ ਜੀ
ਹੁਣ ਸਰਪੰਚ ਸਾਹਿਬ ਜਿਹੜੇ ਹੁਣ ਨਵੇਂ ਬਣੇ ਆ, ਇਹਨਾਂ ਨੇ ਕੁਛ ਪਿੰਡ ਦਾ ਅੱਛਾ ਸੁਧਾਰ ਕੀਤਾ
ਜੀ
ਅਤੇ ਲਾਈਟਾਂ ਦਾ ਪ੍ਰਬੰਧ, ਗਲੀਆਂ ਦਾ ਪ੍ਰਬੰਧ ਵਧੀਆ, ਸਕੂਲ ਦਾ ਪ੍ਰਬੰਧ ਵਧੀਆ ਚੱਲ ਰਿਹਾ ਜੀ।
ਜੀ
ਬਹੁਤ ਇਮਾਨਦਾਰ ਬੰਦੇ ਆ ਜੀ।
ਜੀ।
ਜੋ ਮੂੰਹ 'ਤੇ ਗੱਲ ਕਹਿੰਦੇ ਆ, ਉਹ ਕਰਕੇ ਹਟਦੇ ਆ।
ਬਾਈ ਜੀ, ਪਿੰਡ 'ਚ ਪਹਿਲਾਂ ਕਿੰਨਾ ਕੁ ਵਿਕਾਸ ਸੀ, ਹੁਣ ਕਿੰਨਾ ਵਿਕਾਸ ਕਿਆ ਕਰਵਾਇਆ ਜੀ? ਤੁਹਾਨੂੰ ਅਜੇ ਜ਼ਿਆਦਾ ਟਾਈਮ ਨਹੀਂ ਹੋਇਆ ਸਰਪੰਚ ਬਣੇ ਨੂੰ, ਅੱਠ ਕੁ ਮਹੀਨੇ ਹੋਏ ਆ ਨਾ, ਕਿੰਨਾ ਕੁ ਵਿਕਾਸ ਕਰਾ ਅਤੇ ਆਉਣ ਵਾਲੇ ਤੁਹਾਡੇ ਫਿਊਚਰ ਪ੍ਰੋਜੈਕਟ ਕੀ ਨੇ?
ਦੇਖੋ ਜੀ, ਮੈਂ ਪਹਿਲਾਂ ਵਾਲੇ ਬਾਰੇ ਤੁਹਾਨੂੰ ਕੀ ਕਹਾਂ, ਉਹਨਾਂ ਦਾ ਤਾਂ ਕਹਿਣੇ ਦੇ ਆਪਣੇ ਪੁਆਧੀ 'ਚ ਵੀ ਭੱਠਾ ਹੀ ਬਿਠਾਤਾ ਸੀ ਪੂਰੇ ਪਿੰਡ ਦਾ।
ਜੀ। ਜੀ।
ਉਹਨਾਂ ਨੇ ਕੁਛ ਨਹੀਂ ਕੀਤਾ ਮਾਂ ਦੇ ਪੁੱਤਾਂ ਨੇ, ਬਸ ਸਿਵਾਏ ਲੋਕਾਂ ਨੂੰ ਇੱਕ ਸਾਡਾ ਅੰਡੇਸਰਾ ਚੌਂਕੀ ਲੱਗਦੀ ਥਾਣਾ, ਬਸ ਉਹ ਉਹਦਾ ਐਡਰੈਸ ਜ਼ਰੂਰ ਦਿਖਾਇਆ ਉਹਨੂੰ, ਹੋਰ ਉਹਨੇ ਕਰਿਆ ਹੀ ਕੱਖ ਨਹੀਂ ਹੈ ਡਿਵੈਲਪਮੈਂਟ ਦੇ ਬਾਰੇ 'ਚ।
ਜੀ। ਅੱਛਾ। ਜੀ।
ਦੇਖੋ ਜੀ, ਮੈਨੂੰ ਹੋ ਗਏ ਜੀ ਅੱਠ ਮਹੀਨੇ ਸਰਪੰਚ ਬਣੇ ਨੇ।
ਅੱਠ ਮਹੀਨਿਆਂ 'ਚ ਤੁਸੀਂ ਕੀ ਕੀਤਾ?
ਅੱਠ ਮਹੀਨਿਆਂ ਦਾ ਫਸਟ ਆਫ ਆਲ ਤਾਂ ਜੀ ਮੈਂ ਗਰੀਬ ਲੋਕਾਂ ਨੂੰ ਇੱਕ ਵਾਅਦਾ ਕੀਤਾ ਸੀ।
ਜੀ।
ਸਾਡਾ ਪਿੰਡ ਤਾਂ ਇੰਨਾ ਵਿਛੜਿਆ ਹੋਇਆ, ਕੱਚੀ ਛੱਤਾਂ ਹੀ ਨਹੀਂ ਹੈ ਸਾਡੇ ਪਿੰਡ 'ਚ ਪਈ।
ਜੀ।
ਸਾਡੀ ਪੰਚਾਇਤ ਨੇ ਜੀ ਅੱਠ ਚੌਦਾਂ ਕੱਚੀ ਛੱਤਾਂ ਵਾਲੇ ਲੈਂਟਰ ਦੇ ਮਕਾਨ ਚੌਦਾਂ ਬਣਾ ਕੇ ਦੇ ਚੁੱਕੀ ਹੈ ਸਾਡੀ ਪੰਚਾਇਤ।
ਜੀ।
ਅੱਠ ਮਹੀਨੇ ਦੇ ਅੰਦਰ ਅੰਦਰ ਚੌਦਾਂ ਕੱਚੀ ਛੱਤਾਂ ਦੇ ਵਾਲੇ ਦੇ ਪੈਸੇ ਅਸੀਂ ਪਵਾਤੇ।
ਜੀ। ਜੀ।
ਇਹ ਧੰਨਵਾਦ ਵਿਸ਼ੇਸ਼ ਤੌਰ 'ਤੇ ਸਾਡੇ ਐਮ ਐਲ ਏ ਸਾਹਿਬ ਦਾ ਹੈ, ਜਿਨ੍ਹਾਂ ਨੇ ਸਾਡੀ ਠੋਕ ਕੇ ਮਦਦ ਕੀਤੀ ਹੈ ਪੂਰੀ।
ਜੀ ਜੀ।
ਉਸ ਤੋਂ ਬਾਅਦ
ਬਾਈ ਹੁਣ ਅਗਲਾ ਅਗਲੇ ਜਿਹੜੇ ਤੁਹਾਡੇ ਫਿਊਚਰ ਦੇ ਪ੍ਰੋਜੈਕਟ ਨੇ ਉਹ ਕੀ ਕੀ ਨੇ?
ਨਹੀਂ ਵੀ ਵੀ ਅਸੀਂ ਜਿਹੜੇ ਅੱਠ ਮਹੀਨਿਆਂ 'ਚ ਕਰ ਚੁੱਕੇ ਹਾਂ, ਪਹਿਲਾਂ ਮੈਂ ਤੁਹਾਨੂੰ ਉਹ ਦੱਸਦਾ।
ਜੀ ਜੀ, ਉਹ ਦੱਸ ਦਿਓ, ਮੈਂ ਦੇਖ ਕੀ ਕੀਤਾ ਮੈਂ।
ਅਸੀਂ ਸਟਰੀਟ ਲਾਈਟਾਂ ਪੂਰੇ ਪਿੰਡ 'ਚ ਅਸੀਂ ਸਟਰੀਟ ਲਾਈਟਾਂ ਲਗਵਾ ਚੁੱਕੇ ਹਾਂ।
ਜੀ। ਜੀ। ਜੀ।
ਸਾਡੇ ਪਿੰਡ 'ਚ ਜਿਹੜੇ ਛੋਟਾ ਮੋਟਾ ਕ੍ਰਾਈਮ ਚੋਰੀਆਂ ਸੀ, ਉਹ ਟੋਟਲੀ ਜ਼ੀਰੋ ਹੋ ਚੁੱਕੀਆਂ। ਪਹਿਲਾਂ ਕਿਸੇ ਦੀ ਬੱਕਰੀ ਖੁੱਲ੍ਹ ਗਈ, ਕਿਸੇ ਦੀ ਮੱਝ ਖੁੱਲ੍ਹ ਗਈ, ਕਿਸੇ ਦਾ ਕੁਝ ਖੁੱਲ੍ਹ ਗਿਆ, ਕਿਉਂਕਿ ਚਾਰੇ ਪਾਸੇ ਤਾਂ ਹਨੇਰਾ ਸੀ, ਚੋਰਾਂ ਦੇ ਹੌਸਲੇ ਬੁਲੰਦ ਸੀ ਹਨੇਰੇ 'ਚ।
ਜੀ ਬਿਲਕੁਲ।
ਜਾਂ ਉਹਨੂੰ ਪਤਾ ਹੈ ਵੀ ਅਸੀਂ ਸਟਰੀਟ ਲਾਈਟਾਂ 'ਚ ਕੈਮਰੇ ਵੀ ਲਵਾਏ ਹੋਏ ਆ, ਤਾਂ ਚੋਰ ਆਟੋਮੈਟਿਕਲੀ ਹੁਣ ਹਟ ਗਏ।
ਜੀ।
ਸਾਰੇ ਪਿੰਡ 'ਚ ਅਸੀਂ ਸਟਰੀਟ ਲਾਈਟਾਂ ਲਵਾਤੀ।
ਜੀ ਜੀ।
ਅਤੇ ਨਵੀਆਂ ਨਾਲੀਆਂ,
ਜੀ।
ਦੇਖੋ ਸਾਰਾ ਹਿੰਦੁਸਤਾਨ ਕਿੰਨਾ ਅੱਗੇ ਪਹੁੰਚ ਗਿਆ, ਪਰ ਅਸੀਂ ਪੁਆਧ ਦੇ ਲੋਕ ਅਜੇ ਵੀ ਗਲੀਆਂ ਨਾਲੀਆਂ ਦੇ ਪਿੱਛੇ।
ਬਿਲਕੁਲ।
ਮੈਂ ਉਹਨੂੰ ਮੈਂ ਇਹ ਮੈਂ ਮਾਣ ਨਾਲ ਨਹੀਂ ਕਹਿ ਰਿਹਾ ਵੀ ਮੈਂ ਗਲੀਆਂ ਨਾਲੀਆਂ ਬਣਾਈਆਂ, ਇਹ ਮੈਂ ਅਫਸੋਸ ਨਾਲ ਕਹਿ ਰਿਹਾ ਵੀ ਇਹ ਵੀ ਮੈਨੂੰ ਹੀ ਆ ਕੇ ਕਰਨਾ ਪਿਆ, ਗਲੀਆਂ ਨਾਲੀਆਂ।
ਨਾਲ ਗਲੀਆਂ। ਜੀ ਜੀ। ਜੀ।
ਅਤੇ ਦੂਜੀ ਜਿਹੜੀ ਸ ਅਸੀਂ ਸਭ ਤੋਂ ਵੱਡਾ ਕੰਮ ਕੀਤਾ ਆਪਣੇ ਪਿੰਡ 'ਚ ਵੀ ਲੋਕਾਂ ਨੂੰ ਸਫਾਈ ਪ੍ਰਤੀ ਜਾਗਰੂਕ ਕਰਾਇਆ।
ਜੀ।
ਜਦ ਮੈਂ ਸਰਪੰਚ ਬਣਿਆ ਸਰ, ਸਾਡੇ ਪਿੰਡ 'ਚ ਲਗਾਤਾਰ ਇੱਕ ਹਫ਼ਤਾ ਜੇ ਸੀ ਬੀ ਮਸ਼ੀਨ ਚੱਲਦੀ ਰਹੀ, ਜਿਹਨੂੰ ਸਾਨੂੰ ਜਿਹਨੂੰ ਅਸੀਂ ਪੀਲਾ ਪੰਜਾ ਕਹਿ ਦਿੰਦੇ ਹਾਂ। ਅਸੀਂ ਪੈਂਤੀ ਪੈਂਤੀ ਸਾਲ ਪੁਰਾਣੀ ਰੂੜੀਆਂ ਚੱਕੀਆਂ ਆਪਣੇ ਪਿੰਡ ਦੀ। ਜਿਹੜੇ ਮੇਰੇ ਵਿਰੋਧੀ ਸੀ, ਮੈਨੂੰ ਕਹਿੰਦੇ ਸੀ ਇਹ ਸਰਪੰਚ ਬਣਿਆ, ਇਹ ਮੁੰਡਾ ਗੰਦ 'ਚ ਹੀ ਮੂੰਹ ਮਾਰਦਾ, ਪਰ ਉਹਨੂੰ ਇਹ ਨਹੀਂ ਪਤਾ ਵੀ ਜਿਹੜਾ ਪਿੰਡ ਹੈ ਨਾ ਉਹ ਆਪਣਾ ਪਰਿਵਾਰ ਹੈ, ਆਪਣਾ ਘਰ ਹੈ। ਜੇ ਅਸੀਂ ਆਪਣਾ ਘਰ ਹੀ ਨਹੀਂ ਸਾਫ਼ ਕਰ ਸਕਦੇ ਤਾਂ ਅਸੀਂ ਪਿੰਡ ਕਿੱਦਾਂ ਚਲਾ ਲੂੰਗੇ?
ਜੀ।
ਤਾਂ ਸਭ ਤੋਂ ਪਹਿਲਾਂ ਮੈਂ ਆਪਣਾ ਘਰ ਸਾਫ਼ ਕੀਤਾ, ਪੂਰੇ ਘਰ ਦੀ ਸਫਾਈ ਕੀਤੀ। ਅਤੇ ਹੁਣ ਮੇਰੇ ਆਉਣ ਵਾਲੇ ਪ੍ਰੋਜੈਕਟ ਹੈ, ਸੋਲਿਡ ਵੇਸਟ ਹੈ, ਲਿਕੁਇਡ ਵੇਸਟ ਹੈ, ਟੋਟਲੀ ਸਾਡੇ ਪ੍ਰੋਜੈਕਟ ਆ ਥੋੜ੍ਹੇ ਦਿਨਾਂ 'ਚ ਚੱਲ ਜਾਣੇ ਆ।
ਜੀ।
ਘਰ ਘਰ ਅਸੀਂ ਡਸਟਬਿਨ ਵੀ ਦੇ ਦੇਣੇ ਆ ਅਤੇ ਜਿਹੜਾ ਲਿਕੁਇਡ ਵੇਸਟ ਦਾ ਬਾਇਓ ਪਲਾਂਟ ਲੱਗਣੇ, ਉਹ ਵੀ ਸਾਡੇ ਟੋਟਲੀ ਪਾਸ ਹੋ ਚੁੱਕੇ ਆ।
ਜੀ ਜੀ।
ਅਤੇ ਜਿਹੜੀ ਮੇਰੀ ਮਾਤਾਵਾਂ ਭੈਣਾਂ, ਮੈਂ ਇਹ ਵੀ ਬਹੁਤ ਅਫਸੋਸ ਨਾਲ ਕਹਿੰਦਾ ਤੁਹਾਨੂੰ, ਉਹਨਾਂ ਨੂੰ ਸ਼ਾਮ ਨੂੰ ਸੈਰ ਕਰਨੇ ਵਾਸਤੇ ਵੀ ਰੋਡਾਂ 'ਤੇ ਜਾਣਾ ਪੈਂਦਾ।
ਜੀ।
ਉਹਨਾਂ ਵਾਸਤੇ ਅਸੀਂ ਪਾਰਕ ਦਾ ਕੰਮ ਸਟਾਰਟ ਕਰਤਾ, ਜਲਦੀ ਉਹਨਾਂ ਵਾਸਤੇ ਪਾਰਕ ਬਣ ਜਾਏਗਾ। ਉਹ ਆਪਣੇ ਬੱਚੇ ਨੂੰ ਲੈ ਕੇ ਚੰਗੀ ਤਰ੍ਹਾਂ ਵੋਕ ਵੀ, ਟਰੈਕ ਵੀ ਬਣੂਗਾ ਉੱਥੇ, ਉਹ ਵੋਕ ਵੀ ਕਰ ਸਕਦੀਆਂ ਨੇ ਅਤੇ ਉੱਥੇ ਬੱਚਿਆਂ ਵਾਸਤੇ ਝੂਲੇ ਵੀ ਲੱਗਣਗੇ।
ਹਾਂਜੀ, ਸਰਪੰਚ ਜੀ ਉਹ ਹਮਾਰਾ ਆਪਣਾ ਬਣਾਇਆ ਵਾ, ਇਸਨੇ ਬਹੁਤ ਮਿਹਰਬਾਨੀ ਕਰੀ ਆਪਣੀ।
ਬਾਈ ਸਤਿ ਸ਼੍ਰੀ ਅਕਾਲ ਜੀ। ਜੀ ਜੀ ਜੀ
ਚੌਕੀਦਾਰਾ ਮਨੂ ਕਾ ਪਿੰਡ ਕਦੋਂ ਆਇਆ ਜੀ ਨੇ ਬਹੁਤ ਹੀ ਹਿੰਮਤ ਕਰੀ ਵਿਚਾਰੇ ਨੇ।
ਜੀ
ਇਹਨੂੰ ਵੀ ਪੰਦਰਾਂ ਸਾਲ ਹੋ ਗਏ ਚੌਕੀਦਾਰੀ 'ਚ।
ਪੰਦਰਾਂ ਸਾਲ ਹੋ ਗਏ ਜੀ ਮੈਂ ਧੱਕੇ ਖਾ ਰਿਹਾ, ਗਾੜੀ ਜਾ ਕੇ ਸਭ ਲੋਕ ਸਪੋਰਟ ਕਰਦੇ ਤੇ ਉਹ ਵਹਾਂ ਤੇ ਪਟਵਾਰੀ ਆ ਜੋ ਸਾਈਨ ਨਹੀਂ ਕਰ ਰਹਾ ਥਾ, ਆਪ ਹਮੇਂ ਜਾ ਕੇ ਆਏ ਉਸਕੇ ਪਾਸ, ਫਿਰ ਉਹਨੇ ਸਾਈਨ ਕਰਵਾ ਕਰ ਬੜੇ ਔਖੇ ਕਰੇ ਆ ਜੀ।
ਜੀ ਜੀ
ਇਸ ਸਰਪੰਚ ਨੇ ਫੋਨ ਕਰਕਾ ਆਪਣੇ ਆਪ ਕਾਰਵਾਈ ਕਰੀ ਆ, ਜਦ ਜਾਏਗਾ ਜੀ ਮੈਂ ਪਿੰਡ ਦਾ ਚੌਕੀਦਾਰ ਬਣਿਆ ਜੀ।
ਬ੍ਰਦਰ, ਜਿਹੜੀ ਮੈਂ ਤੁਹਾਨੂੰ ਗੱਲ ਦੱਸ ਰਿਹਾ ਸੀ ਵੀ ਸਾਡੇ ਇਲਾਕੇ ਵਾਲੇ ਲੋਕ ਬਹੁਤ ਭੋਲੇ ਆ।
ਜੀ
ਹਾਂ
ਜੀ ਜੀ
ਪੰਦਰਾਂ ਸਾਲ ਇਸ ਸਾਥੀ ਨੂੰ ਸਾਡੇ ਪੁਰਾਣੀ ਪੰਚਾਇਤਾਂ ਨੇ ਘੁਮਾ ਕੇ ਹੀ ਰੱਖਿਆ, ਆਪਣੀ ਸਟੈਂਪ ਲਾ ਕੇ ਦੇ ਦਿੰਦੇ ਸੀ, ਅੱਗੇ ਲੈਣਾ ਦੇਣਾ।
ਹਾਂ ਜੀ,
ਸਰਪੰਚ ਕੋਲ ਕੋਈ ਪਾਵਰ ਨਹੀਂ ਚੌਂਕੀਦਾਰ ਨੂੰ ਸੈਲਰੀ ਦੇਣੇ ਦੀ, ਉਹ ਪਾਵਰ ਐਸ ਡੀ ਐਮ ਅਤੇ ਤਹਿਸੀਲਦਾਰ ਕੋਲ ਹੈ।
ਬਿਲਕੁਲ।
ਹੁਣ ਅਸੀਂ ਆਪਣੇ ਭਰਾ ਨੂੰ ਇਸ ਨੂੰ ਸਿੱਧੇ ਰਾਹ ਪਾ ਕੇ ਐਸ ਡੀ ਐਮ ਸਾਹਿਬ ਕੋਲੋਂ ਵੀ ਤਹਿਸੀਲਦਾਰ ਸਾਹਿਬ ਕੋਲ ਇਹਨਾਂ ਦੀ ਫਾਈਲ ਮਾਰਕ ਕਰਾ ਲਈ। ਇਹਨਾਂ ਨੂੰ ਲੋਕੀ ਪੁਰਾਣੇ ਸਰਪੰਚ ਕਹਿੰਦੇ ਸੀ ਵੀ ਤੁਹਾਡੀ ਫਾਈਲ, ਤੁਸੀਂ ਇਸ ਪਿੰਡ ਦੇ ਚੌਂਕੀਦਾਰ ਹੋ, ਪਰ ਕਾਗਜ਼ਾਂ 'ਚ ਕੋਈ ਚੌਂਕੀਦਾਰ ਨਹੀਂ ਸੀ। ਇਹ ਮਤਲਬ ਮਿਸਯੂਜ਼ ਕਰਦੇ ਆ ਆਪਣੇ ਉਸ ਦਾ ਪਾਵਰ ਦਾ।
ਇਹ ਵੀ ਜੀ ਨੇ ਪੱਕਾ ਕਰ ਲਿਆ।
ਕੀ ਨਾਮ ਆ?
ਦਪਿੰਦਰ ਸਿੰਘ।
ਠੀਕ ਹੈ, ਕਿਹੜੀ ਕਲਾਸ 'ਚ ਪੜ੍ਹਦਾ?
ਸੈਵਨਥ।
ਤੇ ਸਕੂਲੇ ਕਿੰਨੀ ਕੁੱਟ ਕੁੱਟ ਪੈਂਦੀ ਹੈ?
ਕੁੱਟ ਨਹੀਂ ਪੈਂਦੀ।
ਘਰੇ?
ਘਰੇ ਥੋੜ੍ਹੀ ਮੋਟੀ ਪੈ ਜਾਂਦੀ ਆ।
ਕਿਤੋਂ?
ਮੰਮੀ ਤੋਂ।
ਕਿਹੜੀ ਗੱਲੋਂ?
ਸ਼ਰਾਰਤ ਕਰਨ।
ਕਿਹੜੀ ਸ਼ਰਾਰਤਾਂ ਕਰਦਾ?
ਗਾਹ ਪਾਉਂਦਾ।
ਕਿਵੇਂ ਕਿਵੇਂ ਗਾਹ ਪਾਉਣਾ ਤੂੰ ਦੱਸ?
ਗਾਹ ਬਸ ਸ਼ਰਾਰਤ ਕਰੀ ਜਾਂਦਾ।
ਕਿਹੜੀ ਸ਼ਰਾਰਤ ਕਰਦਾ ਸੀ ਤੇ ਤੈਨੂੰ ਪੁੱਛ ਰਿਹਾ ਮੈਂ। ਆ ਚੱਲ, ਅੱਜ ਕੁੱਟ ਪਈ ਆ?
ਹਾਂਜੀ ਹਾਂਜੀ ਬੜੀ।
ਕੱਲ੍ਹ? ਕਿਹੜੀ ਗੱਲ ਪਈ?
ਭਾਂਡੇ ਖੜਕਾਤੇ ਸੀ ਦੁਪਹਿਰੇ 'ਚ।
ਕਿਉਂ, ਕੀ ਹੋਇਆ ਸੀ ਦਿਮਾਗ ਦੇ ਵਿੱਚ ਵੀ ਭਾਂਡੇ ਖੜਕਾਉਣੇ ਆ?
ਉਹ ਗਲਾਸ ਤਾਰਨ ਲੱਗਿਆ ਸੀ, ਸਾਰੇ ਭਾਂਡੇ ਗਿਰ ਗਏ ਨੀਚੇ।
ਸਾਰੇ ਭਾਂਡੇ ਡਿੱਗ ਗਏ। ਠੀਕ ਹੈ, ਗਾਣੇ ਗੁਣੇ ਕਿਹੜੇ ਸੁਣਦਾ? ਸੁਣਦਾ ਤਾਂ ਹੋਏਗਾ।
ਗਾਣੇ ਗੁਣੇ ਪੰਜਾਬੀ ਸੁਣਦਾ।
ਪੰਜਾਬੀ ਕਿਹੜਾ?
ਕਰਨ ਔਜਲੇ ਦੇ।
ਕਰਨ ਔਜਲੇ ਕਿਹੜਾ ਗਾਣਾ ਸੁਣਦਾ? ਕਰਨ ਔਜਲਾ ਸੁਣਦਾ ਏ। ਚੱਲ ਗਾਣਾ ਸੁਣਾ ਤਾਂ ਦੇ ਜੀ। ਕਿਉਂ ਆਉਂਦਾ ਤਾਂ ਹੈਗਾ ਹੀ, ਜਦੋਂ ਸੁਣਦਾ ਹੀ।
ਗਾਣਾ ਆਉਂਦਾ ਨਹੀਂ ਹੈ।
ਚੱਲ ਸੁਣਾ ਦੇ।
ਆਉਂਦਾ ਨਹੀਂ ਗਿਆ।
ਸੁਣਾ ਦੇ, ਆਉਣ ਦੇ।
ਆਉਂਦਾ ਨਹੀਂ।
ਆਉਂਦਾ ਹੈ।
ਨਹੀਂ ਆਉਂਦਾ।
ਸੁਣਾ ਦੇ। ਗੱਤਕਾ ਖੇਡਦੇ ਨੂੰ।
ਹਾਂਜੀ।
ਇਹ ਸੀ ਪਿੰਡ Jeuli ਦੀ ਸੱਥ। ਹੁਣ ਵੱਧਦੇ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਤਜਿੰਦਰ ਦੇ ਨਾਲ ਹਾਕਮ ਸਿੰਘ ਅਹਿਮਦਗੜੀਆ, ਪਿੰਡ Jeuli.